ਆਹ ਤੁਹਾਡਾ ਰਸੋਈ ਦਾ ਇੱਥੇ ਸਾਰਾ ਕੰਮਕਾਰ ਇੱਥੇ ਕਰਦੇ ਹੁੰਦੇ ਸੀ?
ਹਾਂ ਪੁੱਤ, ਇੱਥੇ ਰਸੋਈ ਦਾ ਸੀਗਾ ਮੇਰਾ।
ਅੱਛਾ,
ਆ ਮੇਰੀ ਰਸੋਈ ਸੀ ਇੱਥੇ।
ਇਹ ਰਸੋਈ ਸੀਗੀ, ਇਹ ਤਾਂ ਸਾਰੀ ਟੁੱਟ ਗਈ ਬੇਬੇ।
ਹਾਂ ਪੁੱਤ, ਹਾਂ ਪੁੱਤ, ਸਾਰੀ ਓ ਟੁੱਟ ਗਈ ਆਹ।
ਆਹ ਜਿਹੜੇ ਦੀਵੇ ਪਏ ਆ ਬੇਬੇ, ਕਦੋਂ ਜਗਾਏ ਸੀ ਤੁਸੀਂ?
ਇਹ ਪੁੱਤ ਪਰ ਮੁੰਡੇ ਨੇ ਲਾਏ ਹੋਣਗੇ, ਮੈਂ ਦੇ ਦਿੱਤੇ ਸੀ ਭਰ ਕੇ। ਮੈਂ ਕਿਹਾ ਦੀਵਾਲੀ ਆ, ਦੀਵਾਲੀ ਨੂੰ ਲਾਏ ਸੀ।
ਇਸ ਵਾਰ ਦੀਵਾਲੀ ਤੇ ਦੀਵੇ ਲਾਏ ਸੀ ਤੁਸੀਂ?
ਇੱਕ ਹੀ ਨਹੀਂ ਲਾਇਆ, ਕੋਈ ਪਰਬ ਨਹੀਂ ਲਾਇਆ।
ਤੁਹਾਡੇ ਤਿੰਨ ਪੁੱਤਰ ਸੀਗੇ, ਦੋ ਪੁੱਤਰਾਂ ਨੂੰ ਕੀ ਹੋ ਗਿਆ ਸੀਗਾ ਤੁਹਾਡਿਆਂ ਨੂੰ, ਉਹ ਕਿਵੇਂ ਚੜ੍ਹਾਈ ਕਰ ਗਏ?
ਤਿੰਨ ਪੁੱਤ ਤਾਂ ਪੁੱਤ ਚਾਰ ਸੀ।
ਚਾਰ ਪੁੱਤ ਸੀ ਤੁਹਾਡੇ?
ਹਾਂ, ਇੱਕ ਤਾਂ ਛੋਟਾ ਜਿਹਾ ਹੀ ਮਰ ਗਿਆ ਸੀ, ਉਹਦਾ ਤਾਂ ਕੀ ਦਿਨਾਂ ਦਾ ਹੁੰਦਾ।
ਅੱਛਾ। ਜਦੋਂ ਬੇਬੇ ਤੂੰ ਮੁਟਿਆਰ ਸੀ, ਤੇਰਾ ਵਿਆਹ ਨਹੀਂ ਸੀ ਹੋਇਆ, 40 ਵਿੱਘੇ ਤੇਰੇ ਪੇਕਿਆਂ ਕੋਲੇ ਜ਼ਮੀਨ ਸੀ, ਇਹ ਤੇਰਾ ਪੇਕਾ ਪਿੰਡ ਆ ਹਨਾ?
ਹਾਂ ਪੁੱਤ।
ਉਦੋਂ ਤਾਂ ਪੂਰੀ ਚੜ੍ਹਤ ਹੁੰਦੀ ਸੀ ਤੁਹਾਡੀ।
ਚੜ੍ਹਾਈ ਤੀ, ਚੜ੍ਹਾਈ ਪੂਰੀ। ਮੇਰਾ ਪਿਤਾ ਆ ਲੰਬੜਦਾਰ ਸੀ।
ਉਹ ਪੇਟੀ ਪਈ ਆ, ਉਹ ਤੁਹਾਡੀ ਆ ਪੇਟੀ?
ਹਾਂ ਪੁੱਤ, ਮੇਰੇ ਵਿਆਹ ਦੀ ਬੇਟੀ ਆ ਉਹ।
ਅੱਛਾ।
ਉਹ ਵੀ ਟੁੱਟ ਗਈ। ਉਹਨੇ ਮੁੰਡੇ ਨੇ ਬਾਲਣ ਨੇ ਮਾਰੇ ਨੇ, ਉਹ ਟਾਪਾ ਜਾਲਤਾ ਉੱਪਰਲਾ।
ਆ ਫਿਰ ਆ ਤੁਸੀਂ ਦੱਸਦੇ ਸੀ ਵੀ ਪੇਟੀ ਦਾ ਜਿਹੜਾ ਢੱਕਣ ਆ, ਇਹ ਅੱਗ ਬਾਲਣ ਲਈ ਵੀ ਜਾਲ ਲਿਆ ਸੀ?
ਪੁੱਤ ਰੋਟੀ ਲਓ ਹੁਣ।
ਅੱਛਾ, ਰੋਟੀ ਲਾਉਣ ਨੂੰ ਬਾਲਣ ਹੈ ਨਹੀਂ ਸੀ ਇਹਦਾ, ਪੇਟੀ ਦਾ ਢੱਕਣ ਹੀ ਜਾਲ ਲਿਆ।
ਢੱਕਣ ਜਾਲ ਲਿਆ।
ਆਹ ਫੋਟੋ ਕਿਹਦੀ ਆ ਜਿਹੜੀ ਉਧਰ ਨੂੰ ਕਰਕੇ ਰੱਖੀ ਆ?
ਇਹ ਪੁੱਤ ਜਿਹੜਾ ਮੇਰਾ ਪੁੱਤ ਮਰ ਗਿਆ, ਆਹ ਪੁੱਤ ਸੀ ਮੇਰਾ।
ਅੱਛਾ, ਤੁਹਾਡਾ ਪੁੱਤ ਚੜ੍ਹਾਈ ਕਰ ਗਿਆ ਸੀ। ਇਹ ਫੋਟੋ ਦਾ ਮੂੰਹ ਉਧਰ ਨੂੰ ਕਰਕੇ ਕਾਹਤੋਂ ਰੱਖਿਆ?
ਉਹ ਰੱਖ ਦਿੰਦਾ ਵੀ ਦੇਖਦਾ ਨਹੀਂ, ਕਹਿੰਦਾ ਵੀ ਜਾਣੀ ਮੇਰੇ ਫੇਰ ਕਹਿੰਦਾ ਬੀਬੀ ਮੇਰਾ ਦਿਲ ਥੋੜਾ ਹੁੰਦਾ, ਕਹਿੰਦਾ ਫਿਰ ਮੈਂ ਢੱਕ ਦਿੰਦਾ, ਕਦੇ ਮੈਂ ਢੱਕ ਦਿੰਦੀ ਹਾਂ ਵੀ ਮੈਂ ਦੇਖਦੀ ਹਾਂ, ਫਿਰ ਜਾਣੀ ਮੇਰਾ ਜੀਅ ਨਹੀਂ ਕਰਦਾ ਕੰਮ ਨੂੰ ਵੀ। ਹੈਗਾ ਤਾਂ ਬਥੇਰਾ ਕੁਛ ਪੁੱਤ, ਅੱਜ ਤੱਕ ਕੁਛ ਵੀ ਨਹੀਂ ਮੇਰੇ ਕੋਲ।
ਠੀਕ ਹੈ ਜੀ।
ਅੱਜ ਤਾਂ ਮੰਜਾ ਵੀ ਨਹੀਂ ਮੇਰੇ ਕੋਲ, ਆਹ ਮੰਜਾ ਵੀ ਟੁੱਟਿਆ ਪਿਆ।
ਓਏ ਹੋਏ। ਅੱਛਾ, ਸਾਰਾ ਸੱਤਿਆ ਹੋਇਆ ਸੀਗਾ।
ਸੱਤਿਆ ਹੋਇਆ ਸੀ 10 ਖਾਨ।
ਹਾਂ
ਇੱਥੇ ਪੀਪਾ ਹੁੰਦਾ ਸੀ ਦਲੀਆ ਪਾਉਣ ਨੂੰ ਬਲਦਾਂ ਨੂੰ, ਇੱਥੇ ਪੀਪਾ ਹੁੰਦਾ ਸੀ ਸਰ੍ਹੋਂ ਪਾਉਣ ਨੂੰ, ਇੱਕ ਉੱਥੇ ਪੀਪੇ ਹੁੰਦੇ ਸੀ ਮੱਕੀ ਦਾ ਆਟਾ, ਕਣਕ ਦਾ ਆਟਾ ਸਾਰੇ।
ਹਾਂ। ਅੱਛਾ, ਬੋਲ ਭਰੇ ਪਏ ਹੁੰਦੇ ਸੀ ਦਾਣੇ ਆਟੇ ਦੇ।
ਹਾਂ ਹਾਂ ਪੁੱਤ, ਇੱਥੇ ਕੋਠੀ ਸੀਗੀ। ਹੁਣ ਤੁਸੀਂ ਪੁੱਛਣਾ ਅੱਜ ਅਸੀਂ ਚਾਹ ਕਿੰਨੀ ਵੀ ਬੈਠੇ ਹਾਂ, ਚੀਨੀ ਵੀ ਨਹੀਂ ਮਿਲਣੀ, ਪੈਸੇ ਤੇ ਬਿਨਾਂ ਕਿਹੜਾ ਕੋਈ ਦਿੰਦਾ।
ਓਏ ਹੋਏ ਹੋਏ ਹੋਏ। ਜਿਵੇਂ ਤੁਸੀਂ ਕਹਿੰਦੇ ਹੋ ਅੱਜ ਚਾਹ ਨਹੀਂ ਪੀਤੀ, ਐਂ ਭੁੱਖੇ ਵੀ ਰਹਿ ਜਾਂਦੇ ਹੋ ਫਿਰ?
ਹਾਂ ਪੁੱਤ, ਭੁੱਖੇ ਵੱਜ ਟਾਈਮ ਅਸੀਂ ਕਹੀਦਾ ਵੀ ਮਹਾਰਾਜ ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਤੂੰ ਸਾਨੂੰ ਕਿੱਧਰ ਚੱਕਰਾਂ 'ਚ ਪਾਤਾ ਵੀ ਇੱਕ ਟਾਈਮ ਖਾ ਲਿਆ, ਕਦੇ ਬੈਠੇ ਹਾਂ, ਕਦੇ ਕੋਈ ਦੇ ਜਾਂਦਾ। ਮੇਰੇ ਘਰੇ ਤਾਂ ਕੁੱਤੇ ਰੱਜ ਰੱਜ ਨਿਕਲਦੇ ਸੀ ਪੁੱਤ ਇਹ ਘਰ ਚੋਂ।
ਸਤਿ ਸ਼੍ਰੀ ਅਕਾਲ ਜੀ, ਮੈਂ Bittu Chak Wala. ਇਸ ਵਕਤ ਅਸੀਂ ਆਲਮਗੀਰ ਸਾਹਿਬ ਦੇ ਬਿਲਕੁਲ ਨਾਲ ਦੇ ਪਿੰਡ ਰਣੀਆਂ ਦੇ ਇੱਕ ਘਰ ਦੇ ਵਿੱਚ ਖੜੇ ਹਾਂ। ਇਹ ਘਰ ਹੈ ਬੇਬੇ ਮਲਕੀਤ ਕੌਰ ਦਾ। ਬੇਬੇ ਮਲਕੀਤ ਕੌਰ ਤੁਸੀਂ ਮੇਰੇ ਪਿੱਛੇ ਬੈਠੀ ਦੇਖ ਰਹੇ ਹੋ। 80 ਸਾਲ ਉਮਰ ਹੈ ਬੇਬੇ ਦੀ। ਤੁਸੀਂ ਘਰ ਦੇ ਹਾਲਾਤ ਵੇਖੋ ਇਸ ਕੈਮਰਿਆਂ ਦੇ ਰਾਹੀਂ ਕਿ ਇਸ ਘਰ ਦੇ ਪਰਿਵਾਰ ਦੇ ਕੋਲੇ ਇੱਕ ਟਾਈਮ ਬੇਬੇ ਉਹਨਾਂ ਦੇ ਪਰਿਵਾਰ ਕੋਲੇ 40 ਵਿੱਘੇ ਜ਼ਮੀਨ ਹੁੰਦੀ ਸੀ। ਨੰਬਰਦਾਰਾਂ ਦਾ ਪਰਿਵਾਰ ਪਿੰਡ ਦੇ ਵਿੱਚ ਵੱਜਦਾ ਸੀ। ਅੱਜ ਘਰ ਦੇ ਹਾਲਾਤ ਇਹ ਨੇ ਕਿ ਬੇਬੇ ਦੇ ਤਿੰਨ ਪੁੱਤਰ ਸੀਗੇ, ਤਿੰਨਾਂ ਚੋਂ ਦੋ ਚੜ੍ਹਾਈ ਕਰ ਚੁੱਕੇ ਨੇ ਤੇ ਇੱਕੋ ਇੱਕ ਪੁੱਤਰ ਹੈ ਜਿਹੜਾ, ਉਹ ਵੀ ਤੁਸੀਂ ਮੇਰੇ ਪਿੱਛੇ ਬੈਠੇ ਦੇਖ ਰਹੇ ਹੋ ਕਿ ਉਹਨਾਂ ਦੀ ਨਿਗਾਹ ਨੂੰ ਜਿਹੜਾ ਦੇਖਣ ਦੇ ਵਿੱਚ ਬਹੁਤ ਅਸਰ ਪਿਆ, ਅੱਖਾਂ ਦੀ ਰੋਸ਼ਨੀ ਤੇ ਉਹਨਾਂ ਤੇ ਅਸਰ ਪਿਆ ਤੇ ਜਿਹਦੇ ਕਰਕੇ ਉਹਨਾਂ ਦਾ ਵੀ ਕੰਮਕਾਰ ਛੁੱਟ ਗਿਆ। ਘਰ ਦੇ ਹਾਲਾਤ ਕੁਛ ਇਹੋ ਜਿਹੇ ਨੇ, ਤੁਸੀਂ ਦੇਖੋ ਜਿਹੜੇ ਓਟਿਆਂ ਤੇ ਜਿਹੜੇ ਆਲਿਆਂ ਦੇ ਵਿੱਚ ਦੀਵੇ ਜਗਣੇ ਚਾਹੀਦੇ ਸੀ ਉਹਨਾਂ ਤੇ ਬੁਝੇ ਹੋਏ ਦੀਵੇ ਪਏ ਨੇ। ਬੇਬੇ ਦੀ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ, 80 ਸਾਲ ਦੀ ਬੇਬੇ ਆਪਣਾ ਘਰ ਦਾ ਜੀਵਨ ਕਿਵੇਂ ਗੁਜ਼ਾਰ ਰਹੀ ਹੈ, ਆਪਾਂ ਤੁਹਾਨੂੰ ਦੱਸਾਂਗੇ ਕਿ ਜ਼ਿੰਦਗੀ ਕਿਹੜੇ-ਕਿਹੜੇ ਮੋੜ ਕੱਟਦੀ ਹੈ। ਤੁਹਾਨੂੰ ਦਿਖਾਵਾਂਗੇ ਕਿ ਇੱਕ ਪਰਿਵਾਰ ਜਿਹਦੇ ਕੋਲੇ 40 ਵਿੱਘੇ ਜ਼ਮੀਨ ਹੁੰਦੀ ਸੀ, ਉਹ ਕਿਵੇਂ ਅੱਜ ਮਾਤਾ ਆਪਦੇ ਪੁੱਤਾਂ ਦੇ ਤੁਰ ਜਾਣ ਤੋਂ ਬਾਅਦ ਜਾਂ ਇੱਕ ਪੁੱਤ ਦੇ ਕੋਲ ਹੋਣ ਦੇ ਬਾਵਜੂਦ ਵੀ ਉਹ ਕਿਵੇਂ ਆਪਣਾ ਔਖਾ ਸਮਾਂ ਕੱਟ ਰਹੀ ਹੈ। ਤੁਸੀਂ ਆਜੋ ਸਾਡੇ ਨਾਲ, ਇਸ ਕਹਾਣੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬੇਬੇ, ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਆ ਸਿਹਤਾਂ?
ਠੀਕ ਪੁੱਤ, ਕਰ ਸਾਹ ਚੜ੍ਹਦਾ, ਇੱਥੇ ਥਾਈ ਨਹੀਂ ਤੁਰ ਸਕਦੀ।
ਅੱਛਾ,
ਦੋ ਤਿੰਨ ਗੇਲਾਂ ਦਾ ਮੁੰਡਾ ਲੈ ਕੇ ਗਿਆ ਮੈਨੂੰ ਉੱਥੇ, ਔਰ ਸਾਹ ਜਿਹੜੇ ਲਾਉਂਦੇ ਨੇ ਉਹ ਲਵਾਉਣ ਜਾਂਦਾ ਹੁੰਦਾ ਸੀਗਾ।
ਹਾਂ, ਹੂੰ।
ਉਹ ਦਵਾਈ ਦੇ ਦੇਣੀ ਉਹਨਾਂ ਨੇ, ਕੋਈ ਫਰਕ ਨਹੀਂ ਪੈਂਦਾ।
ਉਮਰ 80 ਸਾਲ ਦੇ ਕਰੀਬ ਹੋ ਗਈ ਤੁਹਾਡੀ,
ਹਾਂ, 80 ਨੂੰ ਹਾਂ ਢੁੱਕਣ ਵਾਲੀ ਆ।
ਢੁਕਣ ਵਾਲੀ ਆ। ਬੇਬੇ ਆਹ ਆਜੋ ਮਾੜਾ ਇੱਧਰ ਨੂੰ, ਆਹ ਦਿਖਾਈਏ ਆਪਾਂ। ਆਹ ਤੁਹਾਡਾ ਰਸੋਈ ਦਾ ਇੱਥੇ ਸਾਰਾ ਕੰਮਕਾਰ ਇੱਥੇ ਕਰਦੇ ਹੁੰਦੇ ਸੀ?
ਹਾਂ ਪੁੱਤ, ਇੱਥੇ ਰਸੋਈ ਦਾ ਸੀਗਾ ਮੇਰਾ।
ਅੱਛਾ,
ਆ ਮੇਰੀ ਰਸੋਈ ਸੀ ਇੱਥੇ।
ਹਾਂ, ਖੁੱਲ੍ਹਾ ਚੁੱਲ੍ਹੇ ਦਾ ਕੰਮ ਇੱਥੇ ਕਰਦੇ ਸੀ ਹੈਂ?
ਹਾਂ ਹਾਂ, ਚੁੱਲ੍ਹੇ ਦਾ ਜਾਣੀ ਕਰਦੇ ਤੀ, ਚਾਹ ਪਾਣੀ ਸਿਲੰਡਰ 'ਤੇ ਕਰ ਲੈਣਾ, ਚੁੱਲ੍ਹੇ ਦਾ ਇੱਥੇ ਮੈਂ ਰੋਟੀ ਰਾਟੀ ਪਕਾਉਣੀ ਦੋ ਟਾਈਮ, ਤੇ ਮੈਂ ਇੱਥੇ ਪਕਾਉਂਦੀ ਰਹੀ।
ਅੱਛਾ, ਹਾਂ, ਅੱਛਾ। ਤੇ ਆਹ ਕੀ ਸੀ ਫਿਰ ਇੱਥੇ? ਇਹ ਰਸੋਈ ਸੀ?
ਇਹ ਪੁੱਤ ਰਸੋਈ ਸੀਗੀ ਮੇਰੀ।
ਆਜੋ ਦਿਖਾਈਏ ਆਪਾਂ।
ਰਸੋਈ 'ਚ ਮੈਂ,
ਇਹ ਰਸੋਈ ਸੀਗੀ, ਇਹ ਤਾਂ ਸਾਰੀ ਟੁੱਟ ਗਈ ਬੇਬੇ,
ਹਾਂ ਪੁੱਤ, ਹਾਂ ਪੁੱਤ, ਸਾਰੀ ਓ ਟੁੱਟ ਗਈ ਆਹ।
ਇਹ ਤਾਂ ਸਾਰੀ ਟੁੱਟੀ ਪਈ ਆ।
ਹਾਂ,
ਇਹਦੀ ਛੱਤ ਕਦੋਂ ਡਿੱਗ ਪਈ ਸੀ?
ਉਹ ਕਈ ਸਾਲ ਹੋ ਗਏ ਇਹਦੀ ਵੀ ਡਿੱਗੀ ਨੂੰ, ਮੁੜ ਕੇ ਬਣੀ ਹੀ ਨਹੀਂ।
ਆਹ ਜਿਹੜੇ ਦੀਵੇ ਪਏ ਆ ਬੇਬੇ, ਕਦੋਂ ਜਗਾਏ ਸੀ ਤੁਸੀਂ?
ਇਹ ਪੁੱਤ ਪਰ ਮੁੰਡੇ ਨੇ ਲਾਏ ਹੋਣਗੇ, ਮੈਂ ਦੇ ਦਿੱਤੇ ਸੀ ਭਰ ਕੇ, ਮੈਂ ਕਿਹਾ ਦੀਵਾਲੀ ਆ, ਦੀਵਾਲੀ ਨੂੰ ਲਾਏ ਸੀ।
ਹੂੰ।
ਇਸ ਵਾਰ ਦੀਵਾਲੀ ਤੇ ਦੀਵੇ ਲਾਏ ਸੀ ਤੁਸੀਂ?
ਇੱਕ ਹੀ ਨਹੀਂ ਲਾਇਆ, ਕੋਈ ਪਰਬ ਨਹੀਂ ਲਾਇਆ।
ਕਿਉਂ, ਕਾਹਤੋਂ ਨਹੀਂ ਲਾਏ?
ਉਹ ਤਾਂ ਤੇਲ ਦੇ ਗਿਆ ਤੀ ਮੇਰਾ ਭਾਣਜਾ ਇਹਨੂੰ, ਤੇਲ ਵੀ ਦੇ ਕੇ ਗਿਆ ਭਾਣਜੇ ਦਾ ਮੁੰਡਾ।
ਹਾਂ। ਹੂੰ।
ਫਿਰ ਇਹਨੂੰ ਖਾਣ ਨੂੰ ਵੀ ਮਠਿਆਈ ਮਠੂਈ ਲੈ ਕੇ ਦੇ ਕੇ ਗਿਆ ਅਤੇ 150 ਰੁਪਈਆ ਊਂ ਵੀ ਦੇ ਕੇ ਗਿਆ ਇਹਨੂੰ ਵੀ ਲੈ ਮੈਂ ਵੀ।
ਅੱਛਾ। ਤੁਸੀਂ 2 ਸਾਲ ਹੋ ਗਏ ਦੀਵਾਲੀ ਤੇ ਦੀਵੇ ਹੀ ਨਹੀਂ ਲਾਏ?
ਅਸੀਂ ਚੱਜ ਨਾਲ ਤਾਂ ਵੀ ਲਾਇਆ ਹੀ ਨਹੀਂ, ਤਾਂ ਤੇਲ ਨਾ ਹੋਣਾ ਕਦੇ। ਜੇ ਉਹ ਮੁੰਡਾ ਇੱਕ ਹੀ ਤੇਲ ਦੇ ਗਿਆ, ਇੱਕ ਹੀ ਇਹਨੇ ਕਹਿੰਦਾ ਬੀਬੀ ਦੋ ਤਿੰਨ ਥਾਵੇਂ ਧਰ ਦਿੰਦੇ ਹਾਂ, ਇੱਥੇ ਧਰ ਦਿੰਦੇ ਹਾਂ ਰੂੜੀ 'ਤੇ, ਦਰਾਂ 'ਤੇ ਧਰ ਦਿੰਦੇ ਹਾਂ, ਇੱਥੇ ਕੌਲਿਆਂ 'ਤੇ। ਜਿਹੜਾ ਇੱਕ ਨੇ ਦੀਵਾਲੀ ਮਨਾ ਲਈ। ਅਸੀਂ ਕੁਛ ਨਹੀਂ ਕੀਤਾ।
ਜਦੋਂ ਬੇਬੇ ਤੂੰ ਮੁਟਿਆਰ ਸੀ, ਤੇਰਾ ਵਿਆਹ ਨਹੀਂ ਸੀ ਹੋਇਆ, 40 ਵਿੱਘੇ ਤੇਰੇ ਪੇਕਿਆਂ ਕੋਲੇ ਜ਼ਮੀਨ ਸੀ, ਇਹ ਤੇਰਾ ਪੇਕਾ ਪਿੰਡ ਆ ਹਨਾ?
ਹਾਂ ਪੁੱਤ,
ਉਦੋਂ ਤਾਂ ਪੂਰੀ ਚੜ੍ਹਤ ਹੁੰਦੀ ਸੀ ਤੁਹਾਡੀ।
ਚੜ੍ਹਾਈ ਤੀ, ਚੜ੍ਹਾਈ ਪੂਰੀ। ਮੇਰਾ ਤਾਇਆ ਲੰਬੜਦਾਰ ਤੀ, ਲੰਬੜਦਾਰ ਮਾਰ ਕੇ ਲੋਕ ਜਿਹੜਾ ਮੇਰਾ ਦਾਦੇ ਨੇ ਉੱਥੇ ਵਿਹੜੇ ਦਿਆਂ ਨੂੰ ਦਾਨ ਕੀਤਾ ਵੀ ਗੁਰਦੁਆਰਾ ਬਣਾ ਦਿਓ, ਮੇਰੇ ਪੋਤਾ ਨਹੀਂ ਕੋਈ।
ਹੂੰ।
ਉਹਨਾਂ ਨੇ ਛੋਟੀ ਜਿਹੀ ਜਗ੍ਹਾ ਬਣਾ ਲਈ, ਬਾਕੀ ਉਹਨਾਂ ਨੇ ਘਰ ਪਾ ਲਿਆ।
ਹੂੰ।
ਇਹ ਮੇਰੇ ਘਰ ਵਾਲਾ ਕਹਿੰਦਾ ਜਾ ਕੇ, ਕਹਿੰਦਾ ਇਹ ਮੇਰਾ ਸਾਡੀ ਜਗ੍ਹਾ ਵੀ ਢਾਹ ਛੱਡੋ ਪਰੇ।
ਅੱਛਾ।
ਚਲੋ ਜਨਾਨੀ ਵਿਚਾਰੀ ਮੇਰੇ ਕੋਲ ਆ ਗਈ, ਮੈਨੂੰ ਕਹਿੰਦੀ ਭੈਣ, ਮੈਂ ਨਣਦ ਲੱਗੀ, ਮੈਂ ਕਹਿੰਦੀ ਭੈਣ ਬਈ ਫੁੱਫੜ ਉੱਥੇ ਜੀਜਾ ਜਾ ਕੇ ਉੱਥੇ ਆਹ ਕਰਦਾ ਵਾ, ਤੂੰ ਇਹਨੂੰ ਕਹਿ।
ਹੂੰ। ਅੱਛਾ। ਹੂੰ।
ਮੈਂ ਕਿਹਾ ਭਾਈ ਹੁਣ ਤਾਂ ਨਹੀਂ ਜਾਊਗਾ, ਵੀ ਆਪਦਾ ਤੂੰ ਬਸ ਆਪਦੇ ਬੱਚਿਆਂ ਨੂੰ ਬਣਾ, ਮੈਂ ਉੱਥੇ ਬੈਠੋ।
ਅੱਛਾ। ਅੱਛਾ। ਹੂੰ।
ਇੱਕ ਪਾਕਿਸਤਾਨ ਚੋਂ ਆਈ ਹੋਈ ਸੀ ਬੁੜੀ, ਉਹ ਸਾਡੇ ਨਰਮਾ ਕਪਾਹ ਚੁਗਾਉਂਦੇ ਹੁੰਦੇ ਸੀ।
ਅੱਛਾ। ਹੂੰ।
ਫਿਰ ਇੱਕ ਥਾਂ ਮੇਰੇ ਦਾਦੇ ਨੇ ਉਹਨੂੰ ਦੇਤਾ, ਕਹਿੰਦਾ ਲੈ ਭਾਈ ਤੂੰ ਇੱਥੇ ਰਹਿ, ਆਪਦੇ ਬੱਚੇ ਪਾਲ।
ਅੱਛਾ, ਤੁਹਾਡੇ ਪਿਓ ਦਾਦਿਆਂ ਨੇ ਥਾਂ ਲੋਕਾਂ ਨੂੰ ਹੀ ਦੇ ਤੇ ਸੀਗੇ।
ਵੰਡ ਤੇ ਤੀ।
ਅੱਛਾ।
ਫਿਰ ਜਦੋਂ ਮੇਰਾ ਤਾਇਆ ਮਰਿਆ, ਮੈਂ ਸਾਰੇ ਪਿੰਡ ਨੂੰ ਲੱਡੂਆਂ ਨੂੰ ਦਿੱਤੇ, ਦੋਹੀਂ ਬੇੜੀ, ਜਾਣੀ ਬੰਦੇ ਦੀ ਪੱਗ ਨੂੰ ਹੁੰਦੇ ਆ, ਬੰਦੇ ਨੂੰ, ਜਨਾਨੀ ਨੂੰ ਨਹੀਂ, ਬੰਦੇ ਨੂੰ।
ਹੂੰ ਹੂੰ ਹੂੰ।
ਸਾਰੇ ਦੋਹੀਂ ਬੇੜੀ ਭਾਨ ਸਿੱਟਦੇ ਹੀ ਮੁੰਡਾ ਮੇਰੇ ਚਾਚੇ ਦਾ ਇੱਥੋਂ ਤੇ ਦਰਵਾਜ਼ੇ ਗਿਆ, ਉੱਧਰ ਆ ਦਰਵਾਜ਼ਾ, ਉੱਥੋਂ ਫਿਰ ਸਿੱਧਾ ਮੜੀਆਂ ਨੂੰ ਲੈ ਕੇ ਗਏ।
ਅੱਛਾ। ਹੂੰ ਹੂੰ
ਭਾਨ ਸਿੱਟ ਕੇ ਖਿੱਲਾ ਬਵਾਨ ਕੱਢਿਆ ਸੀਗਾ ਬੁੜੇ ਦਾ।
ਹੂੰ। ਬੇਬੇ ਫਿਰ ਉਦੋਂ ਤਾਂ ਤੁਹਾਡਾ ਘਰ ਦੇ ਵਿੱਚ ਬਹੁਤ ਲੋਕ ਆਉਂਦੇ ਹੋਣਗੇ, ਪੂਰੀ ਆਉਣ ਜਾਣ ਹੋਊ ਲੋਕਾਂ ਦਾ,
ਬਹੁਤ। ਹਾਂ ਹਾਂ, ਨਰਮੇ ਕਪਾਹਾਂ ਚੁਗਾਉਣੀਆਂ, ਹਾਂ, ਕਣਕ ਲੈਣ ਆਉਣਾ ਮੇਰੇ ਤਾਏ ਨੇ, ਥੱਬੇ ਐ ਬੁੱਕਲ ਭਰ ਕੇ, ਐ ਬੁੱਕ ਭਰ ਕੇ ਦੋ ਤਿੰਨ ਉੱਤੇ ਸੁੱਟ ਦੇਣੇ।
ਬੜੇ ਤੁਹਾਨੂੰ ਲੋਕਾਂ ਦੀ ਲੋੜ ਪੈਂਦੀ ਹੋਊ। ਅੱਛਾ।
ਕਹਿੰਦਾ ਭਾਈ ਜੇ ਵਾਧਾ ਹੋਊ ਗਾਹਾਂ ਸਾਨੂੰ ਵੀ ਰੱਬ ਸਾਡੇ ਵੀ ਵਾਧਾ ਕਰੂ।
ਹੂੰ, ਵੱਡੇ ਦਿਲਾਂ ਵਾਲੇ ਸੀ।
ਹਾਂ, ਅਤੇ ਫਿਰ ਮੇਰਾ ਪਿਓ ਇੱਥੇ ਮੇਰੀ ਭੈਣ ਨਾਲ, ਭੈਣ ਨੇ ਮੇਰੀ ਨੇ ਆਪਦੇ ਕੰਨੀ ਕਰ ਲਿਆ, ਜ਼ਮੀਨ ਲਵਾ ਲਈ ਨੂੰ ਭਣੋਈਏ ਨੇ ਮੇਰੇ ਨੇ ਜ਼ਮੀਨ ਲਵਾ ਕੇ ਮੇਰੇ ਸਵਾ ਮਹੀਨਾ ਕੋਲ ਰਹੇ ਇੱਥੇ, ਮਗਰੋਂ ਸੜਕ 'ਤੇ ਬੈਠਾ।
ਅੱਛਾ। ਹੂੰ ਹੂੰ। ਅੱਛਾ।
ਮੇਰੇ ਗਾਹਾਂ ਤਾਏ ਦੀ ਸਾਲੀ ਦਾ ਮੁੰਡਾ ਕਹਿੰਦਾ, ਭੈਣ, ਮੈਂ ਕਿਹਾ ਹਾਂ। ਕਹਿੰਦਾ ਜੀਜਾ ਆਪਣੇ ਮਾਸੜ ਉੱਥੇ ਬੈਠਾ।
ਹੂੰ।
ਮੈਂ ਕਿਹਾ ਜਾ ਲਿਆ ਉਹਨੂੰ। ਮੇਰੇ ਕੋਲ ਆ ਗਿਆ, ਰੋਣ ਲੱਗ ਗਿਆ। ਮੈਂ ਤਾਂ ਬਾਪੂ ਰੋਈ ਨਾ, ਮੈਂ ਤੈਨੂੰ ਚਾਹੇ ਦਿਹਾੜੀ ਕਰਕੇ ਮਿਹਨਤ ਕਿਸੇ ਦੇ ਭਾਂਡੇ ਮਾਂਜ ਕੇ ਮੈਂ ਤੈਨੂੰ ਰੋਟੀ ਖਿਲਾਊਂ, ਤੂੰ ਪਰ ਦਿਲ ਨਾ ਛੱਡ।
ਹਾਲਾਤ ਇੰਨੇ ਮਾੜੇ ਹੋ ਗਏ ਸੀਗੇ?
ਮੇਰੇ ਬਹੁਤ ਪੁੱਤ, ਉਹਨਾਂ ਨੇ ਤਾਂ ਜ਼ਮੀਨ ਨੌ ਕਰਾ ਕੇ ਮਾਜਰੀ ਵਾਲਿਆਂ ਨੇ ਕੱਢਤਾ ਵੀ ਕਿਤੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਤੁਹਾਡੇ ਸਹੁਰੇ ਪਿੰਡ ਤੋਂ ਤੁਸੀਂ ਇੱਥੇ ਪੇਕੇ ਘਰ ਆ ਕੇ ਕਿਉਂ ਰਹਿਣ ਲੱਗੇ ਸੀਗੇ? ਵੀ ਤੁਹਾਡੇ ਇੱਥੇ ਭਰਾ ਨਹੀਂ? ਅੱਛਾ, ਤੁਸੀਂ ਫਿਰ ਇੱਥੇ ਇਸ ਘਰ 'ਚ ਆ ਗਏ ਸੀਗੇ।
ਹਾਂ,
ਗਾਹਾਂ ਤੁਹਾਡੇ ਤਿੰਨ ਪੁੱਤਰ ਸੀਗੇ, ਦੋ ਪੁੱਤਰਾਂ ਨੂੰ ਕੀ ਹੋ ਗਿਆ ਸੀਗਾ ਤੁਹਾਡਿਆਂ ਨੂੰ, ਉਹ ਕਿਵੇਂ ਚੜ੍ਹਾਈ ਕਰ ਗਏ?
ਤਿੰਨ ਪੁੱਤ ਤਾਂ ਪੁੱਤ ਚਾਰ ਸੀ।
ਚਾਰ ਪੁੱਤ ਸੀ ਤੁਹਾਡੇ?
ਹਾਂ, ਇੱਕ ਤਾਂ ਛੋਟਾ ਜਿਹਾ ਹੀ ਮਰ ਗਿਆ ਸੀ, ਉਹਦਾ ਤਾਂ ਕੀ ਦਿਨਾਂ ਦਾ ਹੁੰਦਾ।
ਅੱਛਾ।
ਚੱਲ ਹੁੰਦਾ ਤਾਂ ਕਹਿੰਦੇ ਹੁੰਦੇ ਨੇ ਸ਼ੇਰ ਹੁੰਦਾ, ਪਰ ਮਾਂ ਤਾਂ ਤੜਫਦੀ ਆ ਵੀ ਮੇਰਾ ਪੁੱਤ ਮਰ ਗਿਆ।
ਹਾਂ। ਹੂੰ।
ਦੂਆ ਉਹ ਗੱਡੀ ਦਾ ਰੌਲਾ ਪੈ ਗਿਆ, ਦੂਆ ਪਾਸੇ ਦੇ ਨੇ ਉਹਨੂੰ 1,43,000 ਰੁਪਈਆ ਗੱਡੀ ਦਾ ਦੇਤਾ।
ਅੱਛਾ।
ਬਾਈਕ ਰਹਿੰਦਾ ਸੀ।
ਹਾਂ।
ਉਹ ਕਹਿੰਦਾ ਮੇਰਾ ਮੁੰਡਾ ਕਹਿੰਦਾ ਬੜਾ, ਕਹਿੰਦਾ ਮੈਨੂੰ ਵੀ ਕਹਿੰਦਾ ਆਪਣੇ ਵੀ 22,000 ਰੁਪਈਆ ਰਹਿੰਦਾ, ਵੀ ਤੂੰ ਮੇਰੇ ਨਾਂ ਕਰਾ ਦੇ, ਮੈਂ ਤੇਰੇ ਨਾਲ ਗੱਡੀ ਦੇ ਦੇਣਾ, ਲੈ ਲੈਣਾ।
ਹੂੰ ਹੂੰ।
ਉਹ 22,000 ਪਿੱਛੇ ਉਹਨੇ ਗੱਡੀ ਫੜ ਲਈ।
ਅੱਛਾ।
ਗੱਡੀ ਫੜੀ ਹੋਈ, ਇਹ ਕਿਤੇ ਆਪੋ ਵਿੱਚ ਹੀ ਲੜ ਪਏ।
ਹੂੰ ਹੂੰ।
ਇਹ ਕਹਿੰਦਾ ਮੈਨੂੰ ਕੋਈ ਮੇਰੇ ਤੋਂ ਸਾਈਕਲ ਫੜ ਕੇ ਦਿਖਾ ਦੇਵੇ, ਤੇ ਗੱਡੀ ਫੜ ਲਈ ਤੇ ਦਿੱਤੇ ਸਿਰ।
ਅੱਛਾ। ਹੂੰ ਹੂੰ।
ਉਹ ਇੱਥੇ ਇੱਕ ਦਵਾਈ ਲਿਆਇਆ ਆਪ ਹੀ ਸਪਰੇਅ ਕਰਨ ਨੂੰ, ਮਿਰਚਾਂ ਜਿਹੀਆਂ ਬੀਜੀਆਂ ਹੋਈਆਂ ਸੀ।
ਤਿੰਨ ਪੁੱਤ ਤੁਹਾਡੇ ਚੜ੍ਹਾਈ ਕਰ ਗਏ ਹੈਂ ਬੇਬੇ।
ਹਾਂ,
ਇਹ ਜਿਹੜਾ ਤੁਹਾਡਾ ਪੁੱਤ ਆ, ਇਹਨਾਂ ਦਾ ਕੀ ਨਾਂ ਹੈਗਾ?
ਇਹਦੇ ਨੂੰ ਹੁਸ਼ਿਆਰ।
ਹੁਸ਼ਿਆਰ ਸਿੰਘ। ਇਹਨਾਂ ਨੂੰ ਦਿਸਦਾ ਨਹੀਂ, ਅੱਖਾਂ ਦੀ ਪ੍ਰੋਬਲਮ?
ਇੱਕ ਅੱਖ ਤੋਂ ਕਰੇ ਆਪਰੇਸ਼ਨ ਕਰਾਤਾ ਤੀ, ਇੱਕ ਤੋਂ ਫੇਰ ਉਹਨੂੰ ਦਿਖਣੋਂ ਹਟ ਗਿਆ, ਇੱਕ ਤੋਂ ਮਾੜਾ ਮੋਟਾ ਦੀਂਦਾ।
ਹੂੰ। ਅੱਛਾ।
ਇਹਨੇ ਬੜਾ ਕੰਮ ਕੀਤਾ, 29 ਪਿੰਡ 15 ਸਾਲ ਲਾਏ ਉਹਨੇ ਇੱਕ ਕਿਸੇ ਜੱਟ ਬੰਦੇ ਦੇ ਟਰੈਕਟਰ 'ਤੇ।
ਤੁਸੀਂ ਜ਼ਿਮੀਂਦਾਰ ਪਰਿਵਾਰ ਚੋਂ ਉੱਦਾਂ?
ਹਾਂ ਪੁੱਤ, 40 ਵਿੱਘੇ ਜ਼ਮੀਨ ਤੀ ਮੇਰੇ ਪਿਓ ਤਾਏ ਦੀ, ਉਹ ਸਾਡੇ ਨਾਂ ਉਹਨੇ ਪਿਓ ਨੇ ਕਰਾਤੀ।
ਅੱਛਾ। ਹੂੰ।
ਕਹਿੰਦਾ ਮੇਰੇ ਉਹਨੇ ਨਾਂ ਕਰਾਈ ਹੋਈ। ਚੱਲ ਅਸੀਂ ਸੇਵਾ ਵੀ ਮੈਂ ਤਾਂ ਬਹੁਤ ਕੀਤੀ ਆ।
ਅੱਛਾ।
ਤਾਇਆ ਮਰਿਆ ਤਾਂ ਮੈਂ ਲੱਡੂ ਪਿੰਡ 'ਚ ਵੰਡੇ।
ਹੂੰ।
ਪਿਓ ਨੂੰ ਮੈਂ ਮੈਂ ਕਿਹਾ ਬਾਪੂ ਤੂੰ ਚੁੱਪ ਚੁੱਪ ਕਰਕੇ ਬਹਿ ਜਾ ਕਰ, ਮੈਂ ਚਾਹੇ ਕਿਸੇ ਤੋਂ ਮੰਗ ਕੇ ਲਿਆਵਾਂ, ਤੈਨੂੰ ਨਹੀਂ ਭੁੱਖਾ ਰਹਿਣ ਦਿੰਦੀ।
ਹੂੰ ਹੂੰ।
ਉਹ ਵਿਚਾਰਾ ਚਲੋ ਮਰ ਗਿਆ।
ਆਜੋ ਬੇਬੇ, ਆਪਾਂ ਤੁਹਾਡਾ ਘਰ ਦਿਖਾਈਏ। ਆ ਜਿਵੇਂ ਬੂਟੇ ਬਾਟੇ ਹੋਏ ਆ, ਤੁਸੀਂ ਸਾਰਾ ਬਸ ਸਾਫ ਸਫਾਈ ਪੱਖੋਂ ਤੁਹਾਨੂੰ ਬਹੁਤ ਔਖਾ ਹੈ ਨਾ ਉਮਰ ਦਾ ਕਰਕੇ।
ਉਹ ਹੁਣ ਪੁੱਤ ਮੈਂ ਆ ਮੁੰਡੇ ਨੇ ਹੁਣ ਤਾਂ ਸੁੰਬਰਤਾ, ਨਹੀਂ ਤਾਂ ਸੁੰਬਰ ਵੀ ਨਹੀਂ ਹੁੰਦਾ ਮੇਰੇ ਤੇ।
ਹਾਂ,
ਆਨਿਆ ਲਾ ਤੇ ਮੈਂ ਹੋ ਗਏ ਅੰਬ ਜੇ ਲਾ ਤੇ ਆਏ ਲਾ ਤੇ ਨਾ ਆਹ ਕਿੰਨੂ ਜਿਹਾ ਇੱਕ ਇੱਕ ਉੱਪਰ ਨਿੰਬੂ।
ਆਹ ਦਿਖਾਈਏ, ਆਜੋ ਤੁਹਾਡਾ ਘਰ ਦਿਖਾਈਏ ਆਪਾਂ ਇੱਧਰੋਂ। ਇੱਧਰ ਬੇਬੇ, ਆਹ ਕਮਰਾ ਕੀ ਆ, ਇਹਦੇ ਚ ਕੀ ਸੀ ਇਹ?
ਆਹ ਤਾਂ ਭਾਈ ਬਾਥੂ ਸੀਗਾ ਤਾਂ ਇਹ ਸਾਰਾ ਹੀ ਇੱਥੇ ਥਾਈ।
ਅੱਛਾ,
ਫੇਰ ਅਸੀਂ ਕੀ ਕੀਤਾ, ਉਹ ਢਹਿ ਗਿਆ, ਇੱਕ ਬੈੜੀ ਦੇਤੀ ਤੀ ਮੈਨੂੰ ਮੇਰੇ ਮਾਸੀ ਦੇ ਦੋਹਤੇ ਨੇ।
ਹਾਂ। ਆਹ ਕਮਰੇ 'ਚ ਤੁਹਾਡੇ ਭਾਂਡੇ ਭੁੰਡੇ ਪਏ ਆ, ਇਹ 'ਚ ਰੋਟੀ ਪਾਣੀ ਬਣਾਉਂਦੇ ਹੋ?
ਇੱਥੇ ਹੀਟਰ ਤੇ ਦੇ ਗਏ, ਮੁੰਡਾ ਦੇ ਗਿਆ, ਇਹਦੇ ਤੇ ਰੋਟੀ ਪਾਣੀ ਬਣਾ ਲੈਂਦੇ ਹਾਂ।
ਅੱਛਾ, ਉਹ ਪੇਟੀ ਪਈ ਆ, ਉਹ ਤੁਹਾਡੀ ਆ ਪੇਟੀ?
ਹਾਂ ਪੁੱਤ, ਮੇਰੇ ਵਿਆਹ ਦੀ ਬੇਟੀ ਆ ਉਹ।
ਅੱਛਾ।
ਉਹ ਵੀ ਟੁੱਟ ਗਈ। ਉਹਨੇ ਮੁੰਡੇ ਨੇ ਬਾਲਣ ਨੇ ਮਾਰੇ ਨੇ ਉਹ ਟਾਪਾ ਜਾਲਤਾ ਉੱਪਰਲਾ।
ਹੂੰ। ਆਜੋ ਆਜੋ, ਮਾੜਾ ਜਿਹਾ ਆਪਾਂ ਦੇਖ ਕੇ ਆਈਏ। ਅੱਛਾ, ਇਹ ਪੇਟੀ ਦੇ ਟਾਪਾ ਵੀ ਹੈ ਨਹੀਂ ਹੈ?
ਹੋਰ ਪੁੱਤ ਦਾ।
ਇਹ ਤਾਂ ਤੇਰੇ ਵਿਆਹ ਦੀ ਪੇਟੀ ਆ,
ਹਾਂ, ਮੇਰੇ ਵਿਆਹ ਦੀ ਆ ਪੁੱਤ ਇਹ।
ਲੱਕੜ ਦੀ ਆ ਬੇਬੇ, ਹਨਾ? ਹਾਂ, ਲੱਕੜ ਦੀ ਪੇਟੀ ਹੈਗੀ।
ਹਾਂ, ਲੱਕੜ ਦੀ ਆ।
ਫਿਰ ਯਾਦ ਆਉਂਦਾ ਹੁੰਦਾ ਜਿੱਦਣ ਤੁਹਾਡੇ ਬਾਪ ਨੇ ਦਿੱਤੀ ਸੀਗੀ?
ਪੁੱਤ ਚੇਤੇ ਤਾਂ ਸਾਰੀਆਂ ਗੱਲਾਂ ਹੀ ਆਉਂਦੀਆਂ ਨੇ ਵੀ ਇੰਨੀ ਮੈਂ ਜ਼ਮੀਨ ਦੀ ਮਾਲਕਣ ਤੇ ਅੱਜ ਕਰੋੜ ਨੂੰ ਵਿੱਘਾ ਜਾਂਦਾ ਡੀਟੀ ਰੋਡ ਤੇ।
ਹੂੰ।
8 ਵਿੱਘੇ ਥਾਂ ਤੇ ਇਕੱਠਾ,
ਅੱਛਾ।
20 ਵਿੱਘੇ ਇੱਥੇ ਸੀਗਾ,
ਹਾਂ।
ਆਹ ਜਿੱਥੇ ਰੰਗ ਵਾਲੀ ਫੈਕਟਰੀ ਆ ਇਹਦੇ ਨਾਲ।
ਅੱਛਾ, ਥੋੜੀ ਰੋਡ ਤੇ ਜ਼ਮੀਨ ਸੀ ਜਿਹੜੀ ਕਰੋੜਾਂ ਦੀ ਸੀ, ਕੌਡੀਆਂ ਦੇ ਭਾਅ ਵਿਕ ਗਈ।
ਹਾਂ ਹਾਂ, 3 ਕਿੱਲੇ ਸੀਗੇ ਇੱਥੇ, 8 ਵਿੱਘੇ ਉੱਥੇ ਤੀ, 7 ਵਿੱਘੇ 8 9 ਵਿੱਘੇ ਥਾਂ ਪਰੇ ਤੀ।
ਹੂੰ।
ਉਹ
ਬੇਬੇ, ਜ਼ਮੀਨ ਹੈ ਜਿਹੜੀ ਉਹ ਥੋੜੀ ਥੋੜੀ ਕਰਕੇ ਪਹਿਲਾਂ ਹੀ ਖਤਮ ਹੋ ਗਈ।
ਉਸ ਦਾ ਕੇਸ ਤੇ ਟਰੈਕਟਰ ਦਾ ਕੇਸ ਹੋ ਗਿਆ, ਇੱਕ 751 ਦਾ ਹੋ ਗਿਆ, ਇੱਕ ਜ਼ਮੀਨ ਦਾ ਹੋ ਗਿਆ।
ਅੱਛਾ। ਹਾਂ ਹਾਂ।
ਫਿਰ ਪੁਲਿਸ ਵਾਲੇ ਰੋਜ਼ ਆਇਆ ਕਰਨ, ਮੇਰੇ ਤੋਂ 1000 ਲੈ ਗਏ, ਉਹਨਾਂ ਤੋਂ 1100 ਲੈ ਗਏ, ਮੇਰੇ ਤੇ 1200 ਲੈ ਗਏ, ਉਹਨਾਂ ਤੋਂ 1300 ਲੈ ਗਏ।
ਅੱਛਾ। ਹੂੰ ਹੂੰ। ਅੱਛਾ
ਏਕਣ ਕਰਕੇ ਮੈਂ ਜ਼ਮੀਨ ਵੇਚ ਪੈਸੇ ਆਏ ਨੇ ਕੁਛ, ਉਹਨਾਂ ਨੇ 11 ਵਿੱਘਿਆਂ ਦੀਆਂ ਰਜਿਸਟਰੀਆਂ ਕਰਾ ਲਈਆਂ ਨੇ ਮੇਰੇ ਪਿਓ ਤੋਂ।
ਅੱਛਾ। ਆਹ ਫਿਰ ਆਹ ਤੁਸੀਂ ਦੱਸਦੇ ਸੀ ਵੀ ਪੇਟੀ ਦਾ ਜਿਹੜਾ ਢੱਕਣ ਆ, ਇਹ ਅੱਗ ਬਾਲਣ ਲਈ ਵੀ ਜਾਲ ਲਿਆ ਸੀ?
ਪੁੱਤ ਰੋਟੀ ਲਓ ਹੁਣ
ਅੱਛਾ, ਰੋਟੀ ਲਾਉਣ ਨੂੰ ਬਾਲਣ ਹੈ ਨਹੀਂ ਸੀ ਇਹਦਾ, ਪੇਟੀ ਦਾ ਢੱਕਣ ਹੀ ਜਾਲ ਲਿਆ।
ਢੱਕਣ ਜਾਲ ਲਿਆ।
ਇਹ 'ਚ ਹੁਣ ਤੁਹਾਡਾ ਸਮਾਨ ਜਿਹੜਾ ਵਿਆਹ ਵੇਲੇ ਦਾ ਕੁਛ ਪਿਆ ਹੈਗਾ ਕਿ ਨਹੀਂ ਪਿਆ?
ਕੁਛ ਨਹੀਂ ਨਾ, ਭਾਂਡੇ ਭੂੰਡੇ ਹੀ ਨੇ ਬਸ, ਆਹ ਗੱਦਾ ਜਿਹਾ, ਆਹ ਭਾਂਡੇ ਨੇ ਇਹਦੇ ਵਿੱਚ ਜਾਂ ਕੱਪੜੇ ਕੁੱਪੜੇ ਨੇ ਬਸ।
ਹਾਂ ਹਾਂ।
ਆਹ ਕੱਪੜੇ ਜਿਹੇ ਨੇ ਵਿੱਚ ਇਹਦੇ।
ਆਹ ਜਿਹੇ।
ਬੇਬੇ, ਜਦੋਂ ਬਹੁਤ ਯਾਦ ਆਉਂਦਾ ਹੋਊ ਜਦੋਂ ਰੀਝਾਂ ਨਾਲ ਭਰ ਕੇ ਲੈ ਕੇ ਆਈ ਹੋਏਗੀ ਆਦੀਆਂ ਚਾਦਰਾਂ, ਹੱਥੀਂ ਕੱਢੇ ਹੋਇਆ ਸਮਾਨ, ਦਰੀਆਂ, ਖੇਸ।
ਪੁੱਤ ਮੈਂ ਤਾਂ ਇੰਨਾ ਕੱਢਿਆ ਸੀ ਨਾ, ਕਿਸੇ ਦੇ ਘਰੇ ਚਲੀ ਜਾਂਦੀ ਤੇ ਉੱਥੇ ਬਹਿ ਕੇ ਮੈਂ ਚਾਦਰਾਂ ਕੱਢੀਆਂ।
ਹੂੰ।
ਫਿਰ ਇੱਕ ਚਾਦਰ ਮੇਰੀ ਮਾਮੀ ਨੇ ਦਿੱਤੀ, ਉਹਦੇ ਨਾਲ ਦੀ ਮੈਂ ਚਾਦਰ ਦਿੱਤੀ।
ਅੱਛਾ।
ਜਿੱਦਣ ਵਿਆਹ ਕੀਤਾ ਨਾ ਮੇਰੇ ਮਾਂ ਪਿਓ ਨੇ, ਪਵਿਆਂ ਦੇ ਵਿੱਚ ਬੱਲੇ ਬੱਲੇ ਹੋ ਗਈ। ਕਹਿੰਦੇ ਵੀ ਦਲੀਪ ਭਗਤ ਦੇ ਮੁੰਡੇ ਨੂੰ ਕਿੰਨਾ ਸਮਾਨ ਮੁੰਡਿਆਂ ਨੂੰ ਮਿਲਿਆ, ਲੈ ਸਾਈਕਲ।
ਜਦੋਂ ਤੂੰ ਵਿਆਹ ਕੇ ਗਈ ਆ, ਪਵੇਂ ਖਾਕਟ ਵਿਆਹੀ ਸੀ ਤੂੰ?
ਪਾਵੇਂ ਪਵੇਂ ਉਹ ਗੋਤ ਪਵੇਂ ਆ, ਪਿੰਡ ਵੀ ਪਵੇਂ ਆ, ਖਾਂਗਟ ਸਿੱਧੂ ਤਿੰਨ ਪਿੰਡ ਹੈਗੇ ਨੇ ਉਹ।
ਅੱਛਾ। ਹੂੰ ਹੂੰ। ਦਿਸਦਾ ਨਹੀਂ ਇਧਰੋਂ ਕੁਛ ਮੈਨੂੰ।
ਫਿਰ ਸਾਡੇ ਗੁਆਂਢੀ ਵੀ ਕਹਿਣ, ਕਹਿੰਦੇ ਵੀ ਇਹ ਤਾਂ ਇੰਨਾ ਸਮਾਨ ਲਿਆਏ ਵੀ ਉਹਨਾਂ ਦੇ ਵਿਆਹ ਹੋਏ ਨਹੀਂ ਸੀਗੇ, ਉਹ ਮਗਰੋਂ ਵਿਆਹੇ ਤੇ ਦੋ ਮੇਰੇ ਜਠਾਣੀ ਜੇਠ ਘਰਾਂ 'ਚ ਹੀ ਨੇ ਸਕੇ।
ਅੱਛਾ। ਹੂੰ ਹੂੰ
ਅਸੀਂ ਭਗਤ ਵੱਜਦੇ ਉੱਥੇ ਪੰਮਿਆਂ ਦੇ, ਜਿਹੜੇ ਗੁੱਗਾ ਲੜ ਦੇ ਹੱਥ ਹੌਲਾ ਕਰਦੇ, ਸੱਪ ਲੜੇ ਦਾ ਹੱਥ ਹੌਲਾ ਕਰਦੇ ਆ।
ਹੂੰ ਹੂੰ। ਅੱਛਾ।
ਉਹ ਮੇਰੇ
ਆਹ ਫੋਟੋ ਕਿਹਦੀ ਆ ਜਿਹੜੀ ਉਧਰ ਨੂੰ ਕਰਕੇ ਰੱਖੀ ਆ?
ਇਹ ਪੁੱਤ ਜਿਹੜਾ ਮੇਰਾ ਪੁੱਤ ਮਰ ਗਿਆ, ਆਹ ਦੇ ਆਹ ਪੁੱਤ ਤੀ ਮੇਰਾ।
ਅੱਛਾ। ਅੱਛਾ, ਤੁਹਾਡਾ ਪੁੱਤ ਚੜ੍ਹਾਈ ਕਰ ਗਿਆ ਸੀ।
ਹਾਂ ਪੁੱਤ ਦਵਾਈ ਪੀ ਕੇ ਮਰ ਗਿਆ।
ਹਰਪ੍ਰੀਤ ਸਿੰਘ 2021 ਦੇ ਵਿੱਚ ਚੜ੍ਹਾਈ ਕਰ ਗਿਆ ਹੈ।
ਹਾਂ ਪੁੱਤ,
ਇਹ ਫੋਟੋ ਦਾ ਮੂੰਹ ਉਧਰ ਨੂੰ ਕਰਕੇ ਕਾਹਤੋਂ ਰੱਖਿਆ?
ਉਹ ਰੱਖ ਦਿੰਦਾ ਵੀ ਦੇਖਦਾ ਨਹੀਂ, ਕਹਿੰਦਾ ਵੀ ਜਾਣੀ ਮੇਰੇ ਫਿਰ ਕਹਿੰਦਾ ਬੀਬੀ ਮੇਰਾ ਦਿਲ ਥੋੜ੍ਹਾ ਹੁੰਦਾ, ਕਹਿੰਦਾ ਫਿਰ ਮੈਂ ਢੱਕ ਦਿੰਦਾ, ਕਦੇ ਮੈਂ ਢੱਕ ਦਿੰਦੀ ਹਾਂ ਵੀ ਮੈਂ ਦੇਖਦੀ ਹਾਂ, ਫਿਰ ਜਾਣੀ ਮੇਰਾ ਜੀਅ ਨਹੀਂ ਕਰਦਾ ਕੰਮ ਨੂੰ ਵੀ।
ਬਹੁਤ ਔਖਾ ਦੋਸਤ।
ਮੈਂ ਤਾਂ ਬਥੇਰਾ ਕੁਛ ਪੁੱਤ, ਅੱਜ ਤੱਕ ਕੁਛ ਵੀ ਨਹੀਂ ਮੇਰੇ ਕੋਲ, ਅੱਜ ਤਾਂ ਮੰਜਾ ਵੀ ਨਹੀਂ ਮੇਰੇ ਕੋਲ।
ਠੀਕ ਹੈ ਜੀ। ਓਏ ਹੋਏ।
ਆਹ ਮੰਜਾ ਵੀ ਟੁੱਟਿਆ ਪਿਆ, ਇੱਕ ਮੰਜਾ ਵਾ, ਉਹਦੇ 'ਤੇ ਵੀ ਆਹ ਗੱਦਾ ਜਿਹਾ ਸੁੱਟ ਕੇ ਪੈ ਜਾਂਦੀ ਹਾਂ ਇਹਦੇ 'ਤੇ।
ਰੋਟੀ ਰੋਜ਼ ਆਪ ਹੀ ਪਕਾਉਣੀ ਹੈ ਬੇਬੇ?
ਹਾਂ ਪੁੱਤ, ਰੋਟੀ ਮੈਂ ਹੀ ਪਕਾਉਣੀ ਆ, ਕਦੇ ਮੁੰਡਾ ਉੱਥੋਂ ਕਲਾੜੋਂ ਲੈ ਆਉਂਦਾ।
ਹਾਂ।
ਇਹਦੀ ਭੈਣ ਆ ਇੱਕ ਮੇਰੀ ਕੁੜੀ, 2010 'ਚ ਮਰੀ ਆ।
ਤੁਹਾਡੀ ਇੱਕ ਧੀ ਵਿਆਹੀ ਆ ਕਲਾੜ ਹੈ?
ਪਹਿਲਾਂ ਪੁੱਤ ਰਾਏਪੁਰ ਵਿਆਹੀ ਤੀ, ਕਿਲ੍ਹਾ ਰਾਏਪੁਰ, ਉੱਥੇ ਪ੍ਰਾਹੁਣਾ ਮਰ ਗਿਆ।
ਅੱਛਾ। ਹੂੰ। ਅੱਛਾ।
ਪ੍ਰਾਹੁਣਾ ਮਰਿਆ ਹੋਇਆ ਮਿਸਤਰੀਆਂ ਨੇ ਕਰਾਇਆ ਸੀ।
ਇਹਦੇ ਚ?
ਆਇਆ ਵੀ ਭਾਈ ਸੱਤਿਆ ਹੋਇਆ ਸੀ ਪੁੱਤ, ਪਹਿਲਾਂ ਅਸੀਂ ਇੱਥੇ ਹੀ ਰਹਿੰਦੇ ਸੀ, ਸੱਤਿਆ ਹੋਇਆ ਸੀ ਦਸ ਖਾਨ।
ਅੱਛਾ, ਸਾਰਾ ਸੱਤਿਆ ਹੋਇਆ ਸੀਗਾ। ਹਾਂ
ਇੱਥੇ ਪੀਪਾ ਹੁੰਦਾ ਸੀ ਦਲੀਆ ਪਾਉਣ ਨੂੰ ਬਲਦਾਂ ਨੂੰ, ਇੱਥੇ ਪੀਪਾ ਹੁੰਦਾ ਸੀ ਸਰ੍ਹੋਂ ਪਾਉਣ ਨੂੰ, ਇੱਕ ਉੱਥੇ ਪੀਪੇ ਹੁੰਦੇ ਸੀ ਮੱਕੀ ਦਾ ਆਟਾ, ਕਣਕ ਦਾ ਆਟਾ ਸਾਰੇ।
ਹਾਂ। ਅੱਛਾ। ਬੋਲ ਭਰੇ ਪਏ ਹੁੰਦੇ ਸੀ ਦਾਣੇ ਆਟੇ ਦੇ।
ਹਾਂ ਹਾਂ ਪੁੱਤ, ਇੱਥੇ ਕੋਠੀ ਸੀਗੀ
ਕੋਠੀ ਜੀ ਚ ਸਮਾਨ ਰੱਖਦੇ ਹੁੰਦੇ ਆ ਹਨਾ, ਕਣਕ ਪਾਉਂਦੇ ਸੀ।
ਕਣਕ ਪਾ ਕੇ। ਹਾਂ, 80 60 ਕਿੱਲੋ, 60 ਮੈਂ ਕਹਿੰਦੀ 60 ਮਣ ਕਣਕ ਪੈ ਜਾਂਦੀ ਸੀ।
ਅੱਛਾ, ਉਹ ਕੋਠੀ ਭਰ ਦਿੰਦੇ ਸੀ ਦਾਣਿਆਂ ਦੀ।
ਕੋਠੀ ਭਰਦੇ, ਉੱਪਰਲੀ ਕੋਠੀ 'ਚ ਗੁੜ ਹੁੰਦਾ ਸੀ।
ਅੱਛਾ, ਉਹ ਕੋਠੀ ਇੱਥੇ ਹੀ ਸੀਗੀ?
ਹਾਂ ਹਾਂ, ਦੋ, ਹਾਂ ਦੋ ਦੋ ਦਾ ਗੇਟ ਸੀਗੇ, ਟਾਕੀਆਂ ਵੀ ਲੱਗੀਆਂ ਹੋਈਆਂ ਦੋਹਾਂ ਨੂੰ।
ਉਹ ਨਿਸ਼ਾਨੀ ਹੈਗੀ ਆ। ਅੱਛਾ।
ਇਹ ਗੁੜ ਵੱਢਣਾ।
ਹੂੰ।
ਜਾਂ ਬੜਾ ਮੁੰਡਾ ਹੋਇਆ ਮੇਰਾ, ਪਿਓ ਤਾਇਆ ਕਹਿਣ ਲੱਗਿਆ, ਕਹਿੰਦਾ ਪੁੱਤ ਮੇਰੇ ਮਸਾਂ ਰੱਬ ਨੇ ਘਰੇ ਘਰ 'ਚ ਮੇਰੀ ਧੀ ਦੇ ਮੁੰਡਾ ਹੋਇਆ।
ਹੂੰ।
ਮੇਰੀ ਮਾਂ ਨੂੰ ਕਹਿੰਦਾ ਮੇਰੇ ਘਰੋਂ ਖਾਲੀ ਨਾ ਕੋਈ ਜਾਵੇ। ਕਹਿੰਦਾ 5 ਰੁਪਈਏ ਇੱਕ ਦਾਣਿਆਂ ਦੀ ਥਾਲੀ, ਇੱਕ ਕਹਿੰਦਾ ਪੇਸ਼ੀ ਗੁੜ ਦੀ ਦੇ ਕੇ ਤੋਰੀ, ਮੇਰੇ ਘਰੋਂ ਬੰਦਾ ਖੁਸ਼ ਹੋ ਕੇ ਜਾਵੇ।
ਹੂੰ। ਅੱਛਾ। ਅੱਛਾ।
ਮੈਂ ਕਹਿੰਦੀ ਹਾਂ, ਢਢਾਰੀ ਥਾਈਂ, ਆਲਮਗੀਰ ਥਾਈਂ ਲੋਕ ਕੱਪੜੇ ਦੇ ਕੇ ਗਏ ਮੁੰਡੇ ਨੂੰ ਮੇਰੇ ਨੂੰ, ਦੋਹਤੇ ਨੂੰ ਸਮਾ ਕੇ, ਮੁੰਡੇ ਨੂੰ ਮੇਰੇ ਨੂੰ ਬੜੇ ਨੂੰ।
ਅੱਛਾ। ਹੂੰ।
ਫੇਰ ਜਦੋਂ ਮੁੰਡਾ ਵੀ ਮਰ ਗਿਆ ਦਵਾਈ ਪੀ ਕੇ ਗੱਡੀ ਪਿੱਛੇ, ਦੂਆ ਊਂ ਮਰ ਗਿਆ। ਧੀ ਮੇਰੀ ਵਿਆਹੀ ਰਹਿ ਪਰ ਉੱਥੇ ਪ੍ਰਾਹੁਣਾ ਮਰ ਗਿਆ। ਫਿਰ ਮੈਂ ਕਲਾੜ ਤੋਰਤੀ ਦੋ ਦੁਬਾਰੇ।
ਦੁਬਾਰੇ ਤੋਰੀ ਤੀ।
2010 'ਚ ਕੁੜੀ ਮਰ ਗਈ ਮੇਰੀ, 2012 ਚ ਉਹ ਪ੍ਰਾਹੁਣਾ ਵੀ ਮਰ ਗਿਆ।
ਓਏ ਹੋਏ ਹੋਏ ਹੋਏ।
ਆਏ ਦੋ ਜਵਾਕ ਨੇ ਕਹਾ ਇੱਕ।
ਆਹ ਕਮਰੇ 'ਚ ਤੁਸੀਂ ਕੀ ਰੱਖਦੇ ਸੀ?
ਇਹ ਪੁੱਤ ਸਾਰਾ ਹੀ ਇਕੱਠਾ ਹੀ ਸੀ।
ਅੱਛਾ।
ਇਹ ਤਾਂ ਫਿਰ ਬੈੜੀ।
ਆਹ ਚੁੱਲ੍ਹਾ ਬਣਾਇਆ ਤੁਸੀਂ ਇੱਥੇ?
ਹਾਂ ਪੁੱਤ, ਰੋਟੀ ਪਕਾਉਣੀ ਚੁੱਲ੍ਹੇ 'ਤੇ ਮੈਂ।
ਜੇ ਬਾਲਣ ਤੇ ਪਕਾਉਣੀ ਹੈ ਫਿਰ ਇੱਥੇ ਪਕਾ ਲੈ।
ਆਹ ਡੱਕੇ ਡੁੱਕੇ ਜਿਹੇ ਇਕੱਠੇ ਕਰ ਲਿਆਉਂਦਾ, ਕਦੇ ਮੈਂ ਲੈ ਆਉਣੀ ਕਿਸੇ ਦੇ, ਉਹ ਕਹਿ ਦਿੰਦੇ ਨੇ ਸਾਡੇ ਪਏ ਨੇ ਚੱਕ ਲਿਓ। ਹੁਣ ਤੁਸੀਂ ਪੁੱਛਣਾ ਅੱਜ ਅਸੀਂ ਚਾਹ ਕਿੰਨੀਓ ਵੀ ਬੈਠੇ ਹਾਂ, ਚੀਨੀ ਵੀ ਨਹੀਂ ਮਿਲਣੀ, ਪੈਸੇ ਤੇ ਬਿਨਾਂ ਕਿਹੜਾ ਕੋਈ ਦਿੰਦਾ।
ਓਏ ਹੋਏ ਹੋਏ ਹੋਏ। ਬਹੁਤ ਔਖਾ ਬੇਬੇ। ਅੱਛਾ, ਅੱਜ ਚਾਹ ਵੀ ਨਹੀਂ ਪੀਤੀ ਹੈ?
ਫਿਰ ਇਹ ਆਹ ਕੰਧ ਮੈਂ ਉਹਨਾਂ ਨੇ ਬਹਿੜੀ ਦੇਤੀ ਮੇਰੇ ਭਾਣਜੇ ਨੇ, ਉਹ ਫਿਰ ਆਹ ਖੁਰਲੀ ਬਣਾਤੀ, ਇੱਥੇ ਤੂੜੀ ਪਾ ਲਈ, ਉਹ ਵਿਹੜੇ ਨੂੰ ਬੰਨ੍ਹ ਦਿੰਦੇ ਸੀ, 2-2.5 ਕਿੱਲੋ ਦੁੱਧ ਦਿੰਦੀ ਸੀਗੀ, ਚੱਲ ਆਪਦਾ ਚਾਹ ਪਾਣੀ ਦਾ ਡੰਗ ਸਾਰ ਲੈਂਦੇ।
ਹੂੰ। ਆ ਜਾ ਬੇਬੇ, ਬਹਿ ਜਾ, ਆਪਾਂ ਬਹਿਨੇ ਆ, ਕੋਈ ਨਾ। ਬਾਈ ਜੀ, ਜਿਹੜੀ ਤੁਹਾਡੀ ਜ਼ਮੀਨ ਆ, ਜਿਵੇਂ 40 ਵਿੱਘੇ ਸੀ, ਉਹ ਪਰਿਵਾਰਕ ਝਮੇਲਿਆਂ ਕਰਕੇ ਖਿੰਡ ਪੁੰਡ ਗਈ ਜਾਂ ਤੁਸੀਂ ਮੰਦੇ ਸਮਿਆਂ 'ਚ ਆਪ ਵੇਚ ਲਈ?
ਉਹ ਜੀ ਐਂ ਹੋ ਗਿਆ, ਉਰੇ ਸਾਡੇ ਨਾਨਕਿਆਂ ਦੀ ਜ਼ਮੀਨ ਸੀ, ਦੋ ਭੈਣਾਂ ਸੀ, ਦੋ ਹੱਕਦਾਰ ਸੀ।
ਹੂੰ।
ਉਹਦੇ ਵਿੱਚੋਂ ਜਿਹੜਾ ਇੱਕ ਮਾਂ ਨੂੰ ਮੇਰੀ ਨੂੰ ਮਿਲਿਆ ਹਿੱਸਾ ਤਾਏ ਵਾਲਾ, ਬਾਪ ਵਾਲਾ ਹਿੱਸਾ ਮਿਲਿਆ ਨਹੀਂ ਜ਼ਮੀਨ ਦੇ ਵਿੱਚੋਂ, ਚੌਥਾ ਹਿੱਸਾ ਮਿਲਿਆ।
ਅੱਛਾ। ਹੂੰ।
ਘਰ ਚੋਂ ਵੀ ਉਹਦਾ ਹੀ ਚੌਥਾ ਮਿਲਿਆ।
ਹੂੰ।
ਬਾਪ ਉੱਧਰ ਸੀ ਨਾ ਪਹਿਲਾਂ।
ਉਹ ਲੈ ਗਏ ਦੂਏ।
ਅੱਛਾ, ਬਾਪ ਤੁਹਾਡਾ ਉਧਰ ਸੀਗਾ, ਦੂਜੀ ਭੈਣ ਵੱਲੀ।
ਹਾਂ ਜੀ, ਦੂਈ ਹਾਂ।
ਹੂੰ।
ਉਹ ਫਿਰ ਉਦੋਂ ਬਾਅਦ ਜੀ ਕੀ ਕੀਤਾ, ਉਹਦਾ ਹਿੱਸਾ ਮਿਲਿਆ ਯਾਨੀ ਕਿ ਜਾਣਾ, ਫਿਰ ਸਾਡੇ ਕੰਨੀ ਬਾਪੂ ਆ ਗਿਆ। ਅੱਧ ਤਾਂ ਇਹਦਾ ਸੀਗਾ ਹੀ ਮੇਰੀ ਮਾਂ ਦਾ ਜੀ।
ਹੂੰ।
ਅੱਧ ਤਾਂ ਇਹਦਾ ਸੀਗਾ ਹੀ। ਉਹ ਮਾਸੀ ਵਾਲਾ ਸਾਨੂੰ ਆਉਣਾ ਹੀ ਆਉਣਾ, ਕਿ ਸਾਡਾ ਹੀ ਸੀ, ਕਿਸੇ ਦਾ ਬਾਹਰ ਹੋਰ ਹੈ ਨਹੀਂ ਕੋਈ ਹੱਕਦਾਰ।
ਹੂੰ।
ਕਿਉਂ ਉਹਦੇ ਕੋਈ ਹੋਰ ਹੈ ਨਹੀਂ ਸੀ ਗਾਹਾਂ।
ਅੱਛਾ।
ਜਿਵੇਂ ਹੁਣ ਸਾਡੇ ਮਾਮਾ ਨਹੀਂ ਹੈ, ਨਾ ਕੋਈ ਸਾਡੇ ਹੋਰ ਕੋਈ ਭਾਣਜਾ, ਉਹਨਾਂ ਦੇ ਅਸੀਂ ਵਾਰਸ ਸੀ।
ਹਾਂ।
ਇਹ ਹੁਣ ਠੱਗੀਆਂ ਕੋਈ ਕੁਛ ਕਰਦਾ, ਕੋਈ ਕੁਛ ਕਹਿੰਦਾ ਬਾਈ, ਲੁੱਟਾਂ ਮਾਰਾਂ ਹੋਈਆਂ ਹੋਈਆਂ ਨੇ ਜੀ, ਮੈਂ ਤੁਹਾਨੂੰ ਇਹ ਗੱਲ ਦੱਸ ਸਕਦਾ।
ਜਾਣੀ ਤੁਹਾਡੀ ਸਾਰੀ ਜ਼ਮੀਨ ਅੱਜ ਵਿਕ ਚੁੱਕੀ ਆ, ਹੁਣ ਹੈ ਨਹੀਂ ਗੀ?
ਹਾਂ ਜੀ, ਇੱਥੋਂ
ਤੁਹਾਡੇ ਨਾਲ ਕੋਈ ਵੀ ਜ਼ਮੀਨ ਹੈ ਨਹੀਂ ਹੁਣ ਬੇਬੇ?
ਨਾ ਪੁੱਤ, 40 ਵਿੱਘੇ ਥਾਂ ਸੀ, 11 ਵਿੱਘਿਆਂ ਦੀ ਇਹ ਕਰਾ ਕੇ ਰਜਿਸਟਰੀਆਂ ਸਾਡੇ ਰਿਸ਼ਤੇਦਾਰ, ਮੇਰੀ ਭੈਣ ਦਾ ਘਰ ਵਾਲਾ।
ਹੋਊਗੀ ਜਿੱਥੇ ਜੀ ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ।
ਬਾਕੀ ਜਿਹੜੀ ਬਚੀ ਉਹ ਆ ਗੁਆਂਢਣ ਨੇ ਕੁਛ ਲੈ ਲਈ ਮੇਰੀ ਭੈਣ ਤੋਂ।
ਬੇਬੇ ਫਿਰ ਹੁਣ ਖਰਚਾ ਪਾਣੀ ਘਰ ਦਾ ਸਾਰਾ, ਜਿਵੇਂ ਤੁਸੀਂ ਕਹਿੰਦੇ ਹੋ ਰਾਸ਼ਨ ਦੇ ਜਾਂਦਾ, ਉਵੇਂ ਹੀ ਚੱਲਦਾ ਚੁੱਲ੍ਹਾ ਤੁਹਾਡਾ?
ਪੁੱਤ ਹੁਣ ਨਹੀਂ ਦਿੰਦਾ ਕੋਈ। ਇੱਕ ਉਹ ਗੁਰਦੁਆਰੇ ਜਾਣੀ ਵੀ ਜਿਵੇਂ ਹੁਣ ਅੱਜ ਮਹੀਨਾ ਚੜ੍ਹਿਆ, ਹੁਣ ਗੁਰਪੁਰਬ ਉਹ ਸ਼ਹੀਦੀ ਪਾਠ ਕਰਾਇਆ ਤੀ, ਉਹ ਦੇ ਗਿਆ ਰਾਸ਼ਨ, ਆਟਾ ਊਟਾ, ਚੀਨੀ ਚੂਨੀ ਦੇ ਗਿਆ, ਘਿਓ ਘੂ ਦੇ ਗਿਆ। ਅਤੇ ਜਾਂ ਹੁਣ ਆਹ ਗੁਰਪੁਰਬ ਆ, ਕੱਲ੍ਹ ਨੂੰ ਭੋਗ ਪੈਣਾ, ਜਿਹੜੇ ਉਹਦੇ ਵਿੱਚੋਂ ਸਮਾਨ ਬਚ ਜਾਂਦਾ, ਫਿਰ ਉਹ ਇੱਕ ਮੁੰਡਾ ਵਾ, ਉਹ ਵਿਚਾਰਾ ਦਿੱਤੀ ਸਾਨੂੰ ਦੇ ਜਾਂਦਾ।
ਓਏ ਹੋਏ।
ਉਹਦੇ ਨਾਲ ਅਸੀਂ ਤੇ ਟਾਈਮ ਕੱਢ ਲੈਂਦੇ ਹਾਂ। ਕਦੇ ਮੰਗ ਕੇ ਲੈ ਆਈਦਾ ਉੱਧਰੋਂ ਭੈਣ ਕੋਲੋਂ, ਮਾਸੀ ਦਾ ਦੋਹਤੇ ਮੇਰੀ ਦਾ, ਉਹ ਤੋਂ ਮੰਗ ਕੇ ਲਈ ਦੇ।
ਹੂੰ।
ਬਹੂਆਂ ਨੂੰ ਕਹਿਣਾ ਭਾਈ ਮੈਨੂੰ ਆਟਾ ਦੇ ਦਿਓ, ਉਹਨੇ ਬਹੂਆਂ ਨੂੰ ਆਟਾ ਲੈ ਕੇ ਆਉਣਾ।
ਜਿਵੇਂ ਤੁਸੀਂ ਕਹਿੰਦੇ ਹੋ ਅੱਜ ਚਾਹ ਨਹੀਂ ਪੀਤੀ, ਐਂ ਭੁੱਖੇ ਵੀ ਰਹਿ ਜਾਂਦੇ ਹੋ ਫਿਰ?
ਹਾਂ ਪੁੱਤ, ਭੁੱਖੇ ਬਾਅਦ ਟਾਈਮ ਫਿਰ ਆ ਗੁਆਂਢਣ ਦੇ ਜਾਂਦੀ ਆ ਕਰੇ ਸਾਨੂੰ।
ਕੋਈ ਵਕਤ ਨਿਕਲ ਜਾਂਦਾ ਜੀ, ਜਿਵੇਂ ਹੁਣ ਆਹ ਸਮਾਂ ਨਿਕਲ ਗਿਆ, ਜਿਵੇਂ ਦੁਪਹਿਰ ਨੂੰ ਰੋਟੀ ਆ ਉਹ ਖਾ ਲੈਣੀ ਆ, ਉਹ ਸਮਾਂ ਨਿਕਲ ਗਿਆ।
ਆ ਇੱਥੇ ਕਾ ਪੀਸ ਵਾਲੀ ਕਹਿੰਦੇ ਮਿਸਤਰੀ ਆਈ ਇਹ ਵੀ, ਇਹ ਵਿਚਾਰੀ ਇਹ ਦੇ ਜਾਂਦੀ ਆ, ਰੋਟੀ ਪਕਾ ਕੇ ਦੇ ਜਾਂਦੀ ਆ।
ਮੈਨੂੰ ਦੇ ਜਾਂਦੀ ਆ ਜੀ ਖਾਣ ਪੀਣ ਨੂੰ, ਦਾਲ ਪਾਣੀ ਵਿਹਾ ਸਿਹਾ ਸਜਰਾ ਵੀ ਹੁੰਦਾ ਉਹ ਵੀ ਦੇ ਜਾਂਦੀ ਆ।
ਕਦੇ ਦਾਲ ਪਾਣੀ ਬਣਾਇਆ ਹੁੰਦਾ ਉਹ ਦੇ ਜਾਂਦੀ ਆ। ਚਲੋ ਮੈਂ ਰੋਟੀ ਰੂਟੀ ਖਾ ਲੈਂਦੇ ਹਾਂ।
ਇਕੱਲਾ ਹੁੰਦਾ ਉਰੇ ਮੈਂ ਕਈ ਵਾਰੀ।
ਜੇ ਪਕਾਉਂਦੇ ਹੋ ਬੇਬੇ ਫਿਰ ਤੁਹਾਨੂੰ ਉਮਰ ਬਹੁਤ ਆ, ਹੁਣ ਪਕਾਉਣੀ ਔਖੀ ਬਹੁਤ ਹੋਊਗੀ।
ਪੁੱਤ ਵਜੇ ਕਦੇ ਤਾਂ ਮੈਂ ਪਕਾ ਲੈਂਦੀ ਹਾਂ, ਕਦੇ ਮੇਰਾ ਪੁੱਤ ਆਪ ਹੀ ਪਕਾ ਲੈਂਦਾ।
ਹੂੰ।
ਚੱਲ ਮੋਟੀਆਂ ਮਾਟੀਆਂ, ਮੋਟੀਆਂ ਮਾਟੀਆਂ ਜਿਹੋ ਜਿਹੀਆਂ ਪਕਾਉਂਦਾ, ਚੱਲ ਮਾਂ ਪੁੱਤ ਖਾ ਕੇ ਗੁਜ਼ਾਰਾ ਕਰ ਲੈਂਦੇ ਹਾਂ।
ਅੱਛਾ, ਬਾਈ ਜੀ ਪਕਾ ਲੈਂਦੇ ਨੇ।
ਕਦੇ ਦਾਲ ਨਾ ਮਿਲ ਗਈ, ਦਾਲ ਲੈ ਆਉਂਦੇ ਕਿਸੇ ਤੋਂ ਮੰਗ ਕੇ।
ਹੁਣ ਜੀ ਕਾਲੇ ਸਿਰ ਦੀ ਉਰੇ ਹੁਣ ਉੱਥੇ ਰਹਿੰਦੀ ਆ, ਭਾਣਜੇ ਕੋਲੇ ਚਲੀ ਗਈ ਹੁਣ ਥੋੜ੍ਹੇ ਚਿਰ ਦੀ।
ਅੱਛਾ।
ਉਰੇ ਹੁਣ ਮੈਂ ਇਕੱਲਾ ਹੀ ਹੁੰਦਾ।
ਹੂੰ।
ਕਦੇ ਆ ਜਾਂਦਾ ਇਹ, ਅਸੀਂ ਆ ਜਾਂਦੇ ਹਾਂ ਤਾਂ
ਹੁਣ ਉਰੇ ਮਤਲਬ ਦੋ ਚਾਰ ਰੋਟੀਆਂ ਲਾਹ ਲੈਂਦਾ ਆਪਦੀਆਂ, ਜਾਂ ਮੈਨੂੰ ਉੱਥੋਂ ਬਣਾ ਕੇ ਲਿਆ ਦਿੰਦੀ ਆ,
ਆ ਜਾਂਦੇ।
ਹੂੰ।
ਉੱਧਰੋਂ ਆਪ ਹੀ ਬਣਾ ਲਿਆਉਂਦੀ ਆ ਨਾਲ ਪੰਜ ਚਾਰ, ਉਹ ਮੈਨੂੰ ਉਰੇ ਦੇ ਦਿੰਦੀ ਆ, ਜਾਂ ਕੋਈ ਮੈਨੂੰ ਉਰੋਂ ਆਂਢ ਗੁਆਂਢੋਂ ਆਹ ਦੇ ਜਾਂਦੀ ਆ ਉਰੇ ਇੱਕ ਕਮਰੇ 'ਚ।
ਬੇਬੇ ਪਰਮਾਤਮਾ ਅੱਗੇ ਅਰਦਾਸ ਕਰਦੀ ਹੁੰਦੀ ਆ ਵੀ ਜ਼ਿੰਦਗੀ ਸੌਖੀ ਲੰਘ ਜੇ।
ਅਸੀਂ ਕਹੀਦਾ ਵੀ ਮਹਾਰਾਜ ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਤੂੰ ਸਾਨੂੰ ਕਿੱਧਰ ਚੱਕਰਾਂ 'ਚ ਪਾ ਤਾ ਵੀ ਇੱਕ ਟਾਈਮ ਖਾ ਲਿਆ, ਕਦੇ ਬੈਠੇ ਹਾਂ, ਕਦੇ ਕੋਈ ਦੇ ਜਾਂਦਾ। ਮੇਰੇ ਘਰੇ ਤਾਂ ਕੁੱਤੇ ਰੱਜ ਰੱਜ ਨਿਕਲਦੇ ਸੀ ਪੁੱਤ ਇਹ ਘਰ ਚੋਂ।
ਓਏ ਹੋਏ।
ਲੋਕ ਮੰਨਦੇ ਹੁੰਦੇ ਸੀ ਜਿਹੜੀ ਚੀਜ਼ ਦੀ ਲੋੜ ਹੋਣੀ। ਇੱਕ ਸਾਡੇ ਉਹ ਇੱਧਰਲੇ ਪਾਸੇ ਉਹ ਆਈ ਮੇਰੇ ਮਾਂ ਕੋਲੇ, ਕਹਿੰਦੀ ਭੈਣੇ ਮੈਨੂੰ ਪੈਸੇ ਚਾਹੀਦੇ ਨੇ ਵੀ 10,000 ਰੁਪਈਆ।
ਹੂੰ।
ਮੇਰੀ ਮਾਂ ਨੇ ਜਦੀ ਕੱਢ ਕੇ ਉਹਨੂੰ ਫੜਾਇਆ, ਕਹਿੰਦੀ ਲੈ ਭੈਣੇ ਤੂੰ ਆਪਦਾ ਟਾਈਮ ਸਾਰ।
ਅੱਛਾ।
ਫਿਰ ਅੱਜ 10 ਐਸੇ ਵੀ ਨਹੀਂ, 10,000 ਤਾਂ ਕਿੱਥੇ ਹੋਣਾ।
ਉਹ ਪਹਿਲਾਂ ਦੀਆਂ ਗੱਲਾਂ ਨੇ ਇਹ ਤਾਂ ਜੀ ਬਾਹਲੀਆਂ ਪਹਿਲਾਂ ਦੀਆਂ।
ਮੇਰੇ ਮਾਂ ਪਿਓ ਤਾਂ ਬਹੁਤ
ਤੇ ਉਸ ਸਮੇਂ ਪੈਸੇ ਕਿਸੇ ਕੋਲੇ ਹੁੰਦੇ ਆ, ਕਿਸੇ ਕੋਲ, ਹੁਣ ਉਹ ਸਮਾਂ ਹੈ ਨਹੀਂ।
ਇੰਨਾ ਸਮਾਨ ਦਿੱਤਾ ਤੀ ਉੱਥੇ ਦੇ ਪਮਿਆਂ ਦੇ, ਕਹਿੰਦੇ ਤੀ ਦੇਖ ਓਏ, ਇੰਨਾ ਸਮਾਨ ਕਿਸੇ ਦੇ ਆਇਆ ਹੀ ਨਹੀਂ। ਅੱਗੇ ਸਾਈਕਲ ਵੀ ਕਹਿੰਦੇ ਹੁੰਦੇ ਤੀ, ਸਾਈਕਲ ਦਿੱਤਾ ਆ, ਰੇਡੂਏ ਜਿਹੇ ਦਿੱਤੇ, ਸਾਈਕਲ ਦਿੱਤਾ, ਹੋਰ ਸਮਾਨ ਮੇਰੇ ਮਾਂ ਪਿਓ ਨੇ ਬਹੁਤ ਦਿੱਤਾ।
ਹੂੰ।
ਮੈਂ ਆਪਦੇ ਹੱਥੀਂ ਚਾਦਰਾਂ ਕੱਢ ਕੱਢ ਕੇ ਨਾਲੇ ਆਪਣੀ ਭੈਣ ਦਾ ਦਾਜ ਬਣਾਇਆ, ਭੈਣ ਨੂੰ ਵੀ ਸਾਰੀ ਸੀਗਾ
ਅੱਛਾ।
ਉਹਦਾ ਬਣਾਇਆ ਅਤੇ ਮੈਂ ਆਪ ਦਾ ਬਣਾਇਆ, ਮੇਰੇ ਮਾਂ ਪਿਓ ਨੇ ਦਿੱਤਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਹਾਲਾਤ ਜਿਹੜੇ ਬੇਬੇ ਜਿਵੇਂ ਜਿਵੇਂ ਦੱਸ ਰਹੇ ਨੇ, ਤਿਵੇਂ ਤਿਵੇਂ ਕਹਾਣੀ ਇਹਨਾਂ ਦੀ ਜ਼ਿੰਦਗੀ ਦੀ ਉਧੜੀ ਜਾਂਦੀ ਹੈ। ਮੈਂ ਜਿੱਧਰ ਵੀ ਵੇਖਦਾ ਹਰ ਪਾਸੇ ਜਾਂ ਤਾਂ ਘਰ ਢਹਿ ਢੇਰੀ ਹੋਇਆ ਵਾ ਜਾਂ ਖੁਰਦ-ਬੁਰਦ ਹੋਇਆ ਨੇ। ਕੋਈ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਇੱਥੇ ਕੋਈ ਜਿਵੇਂ ਰਹਿੰਦਾ ਹੋਵੇ। ਤੁਸੀਂ ਵੇਖ ਸਕਦੇ ਹੋ ਮੰਜਾ ਪਿੱਛੇ ਬੁਣਿਆ ਨਹੀਂ ਗਿਆ ਇਹਨਾਂ ਤੋਂ, ਕਿਉਂਕਿ ਉਹ ਹਾਲਾਤ ਹੀ ਕੁਛ ਇਹੋ ਜਿਹੇ ਆ।
ਤਾਂ ਇੱਥੇ ਖੋਲਣੀ ਬੰਨੀ ਹੋਈ ਸੀ ਲੰਬੇ ਲੋਟ ਐ, ਮੈਂ ਇੱਥੋਂ ਖੜ੍ਹੀ ਹੋਣਾ ਵਹਿੜੀ, ਅਸੀਂ ਧਾਰਾਂ ਚੋਣੀਆਂ। ਇੱਕ ਵਾਰ ਮੁੰਡਾ ਦੁੱਧ ਲੈਣ ਲੱਗ ਗਿਆ ਸਾਡੇ, ਮੇਰੇ ਤੋਂ ਭੁਲੇਖੇ ਨਾਲ ਵਹਿੜੀ ਦਾ ਦੁੱਧ ਤਾਂ ਚਲਿਆ ਗਿਆ।
ਅੱਛਾ। ਹਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਭੋਲੇ, ਕਹਿੰਦਾ ਹਾਂ ਭੂਆ। ਮੈਂ ਕਿਹਾ ਪੁੱਤ ਮੇਰੇ ਤੋਂ ਭੁਲੇਖੇ ਨਾਲ ਦੁੱਧ ਚਲਿਆ ਗਿਆ, ਆਹ ਦੁੱਧ ਤੂੰ ਮੈਨੂੰ ਦੇ ਦੇ, ਵਹਿੜੀ ਦਾ ਵਾ, ਤੂੰ ਮੈਂਸ ਦਾ ਦੁੱਧ ਲੈ ਕੇ ਆ।
ਹੂੰ।
ਉਹਨੇ ਦੁੱਧ ਲੈ ਕੇ ਜਾਣਾ ਵਿਚਾਰੇ ਨੇ, ਹਿਸਾਬ ਕਿਤਾਬ ਕਰਨਾ। ਮੇਰਾ ਕਦੇ ਉਹ ਮੁੰਡੇ ਨਾਲ ਉਹਨੇ ਕਈ ਸਾਲ, 4-5 ਸਾਲ ਦੁੱਧ ਪੀਂਦਾ ਰਿਹਾ ਮੇਰੇ ਘਰੇ, ਕਦੇ ਮੈਂ ਦੇਖ ਕੇ ਨਹੀਂ ਤੀ ਦੇਖਿਆ। ਉਹਨੇ ਆਪ ਹੀ ਮੈਨੂੰ ਪੈਸੇ ਫੜਾ ਦੇਣੇ, ਮੈਨੂੰ ਕਹਿਣਾ ਲੈ ਭੂਆ ਇੰਨੇ ਪੈਸੇ ਫੜ।
ਉਹ ਸੀ ਜੀ ਭਾਅ ਹੁੰਦਾ ਸੀ
ਅੱਜ ਜਿਹੜਾ ਅੱਜ
ਹੂੰ।
ਜਦੋਂ ਦੁੱਧ 3-4 ਰੁਪਏ ਕਿੱਲੋ ਹੁੰਦਾ ਸੀ।
ਕਾੜਾ ਬਣਾ ਕੇ ਪੀ ਲਿਆ ਕਰੇ, ਕਦੇ ਨਾ ਹੀ ਸਹੀ।
ਹੁਣ ਆਪ ਮਤਲਬ ਚਾਹ 'ਚ ਪਾਉਣ ਕੰਨੀ ਮੈਂ ਉਰੇ ਤਰਸਦੇ ਹਾਂ।
ਕਦੇ ਦੁੱਧ ਦਾ ਦੁੱਧ ਕਿੰਨਾ ਕਿੰਨਾ ਵੇਚਦੇ ਸੀ ਤੁਸੀਂ ਇਸ ਘਰ ਚੋਂ? ਮੱਝਾਂ ਖੜੀਆਂ ਹੁੰਦੀਆਂ ਸੀ, ਤੁਸੀਂ ਕਹਿਣ ਵੀ ਅੱਜ ਚਾਹ ਚ ਪਾਉਣ ਲਈ ਦੁੱਧ ਨਹੀਂ ਹੈਗਾ ਤੁਹਾਡੇ ਕੋਲੇ।
ਹਾਂ ਪੁੱਤ, ਵੇਚਦੇ ਤੀ,
ਨਹੀਂ ਹੈਗਾ ਜੀ, ਹਾਂ ਜੀ, ਲਿਆ ਵੀ ਨਹੀਂ ਹੁੰਦਾ ਹੈ, ਗੁੰਜਾਇਸ਼ ਨਹੀਂ ਹੈ।
ਵੇਚਦੇ ਤੀ ਦੁੱਧ ਅਸੀਂ 10-10 ਕਿੱਲੋ ਦੁੱਧ ਰੋਜ਼ ਦਾ ਦੋਧੀ ਲੈ ਕੇ ਜਾਂਦਾ ਤੀ, ਇੱਕ ਟੁੱਟਵਾਂ ਦੁੱਧ ਦੇ ਦਿੰਦੇ ਸੀਗੇ।
25-30 ਰੁਪਈਏ ਹੋਣਗੇ ਜੀ ਕੋਲੇ ਤਾਂ ਲਿਆ ਹੋਊ, ਨਹੀਂ ਉਹ ਵੀ ਨਹੀਂ ਲਿਆ ਹੁੰਦਾ ਮੇਰੇ ਤੇ।
ਦੋਸਤੋ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਸਾਰੇ ਜਿੰਨੇ ਵੀ ਬਾਹਰ ਬੈਠੇ ਭੈਣ ਭਾਈ ਜਾਂ ਪੰਜਾਬ ਬੈਠੇ, ਅਸੀਂ ਵੀ ਕਿਸੇ ਦੀ ਸਹਾਇਤਾ ਕੀਤੀ ਜਾਵੇ, ਕਿਸੇ ਦੀ ਬਾਂਹ ਫੜੀ ਜਾਵੇ। ਆਪਣੇ ਪਿੰਡਾਂ ਦੇ ਵਿੱਚ ਨਿਗਾਹ ਮਾਰੀਏ, ਬੇਬੇ ਮਲਕੀਤ ਕੌਰ ਵਰਗੇ ਪਰਿਵਾਰ ਬਹੁਤ ਨੇ, ਹੁਸ਼ਿਆਰ ਸਿੰਘ ਵਰਗੇ ਬਾਈ ਬਹੁਤ ਨੇ ਜਿਨ੍ਹਾਂ ਨੂੰ ਸਹਾਇਤਾ ਦੀ ਲੋੜ ਹੈ। ਹਾਲਾਤ ਕੁਛ ਵੀ ਹੋਣ ਬਣੇ ਹੋਣ, ਗਲਤੀ ਕਿਸੇ ਇਨਸਾਨ ਦੀ ਇੱਕ ਦੀ ਹੋ ਸਕਦੀ ਹੈ, ਦੋ ਦੀ ਹੋ ਸਕਦੀ ਹੈ, ਪਰਿਵਾਰ 'ਚ ਵਖਰੇਵੇਂ ਹੋ ਸਕਦੇ ਆ, ਇਹ ਘਰ ਘਰ ਦੀ ਕਹਾਣੀ ਹੈ। ਪਰ ਜਦੋਂ ਉਮਰ ਵੱਡੀ ਹੋ ਜੇ, ਚਾਰ ਪੁੱਤਾਂ 'ਚੋਂ ਤਿੰਨ ਤੁਰ ਜਾਣ ਤੇ ਫਿਰ ਵੀ ਬੇਬੇ ਚਾਹ ਲਈ ਵੀ ਤਰਸੇ, ਰੋਟੀ ਪਾਣੀ ਵੀ ਤਾਂ ਦੂਰ ਦੀ ਗੱਲ ਹੈ। ਤਾਂ ਅਜਿਹੇ ਹਾਲਾਤ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਨਿਗਾਹ ਮਾਰੀਏ, ਆਪਣੇ ਆਲੇ ਦੁਆਲੇ ਬੇਬੇ ਮਲਕੀਤ ਕੌਰ ਵਰਗੀਆਂ ਕਿੰਨੀਆਂ ਹੀ ਮਾਵਾਂ ਨੇ ਜਿਹੜੀਆਂ ਘਰਾਂ ਦੇ ਵਿੱਚ ਇਸ ਤਰ੍ਹਾਂ ਤਰਸਦੀਆਂ ਹੋਣਗੀਆਂ।
ਬੇਬੇ, ਉਮੀਦ ਕਰਦੇ ਹਾਂ ਵੀ ਸਾਡਾ ਇਹ ਗੱਲਾਂ ਬਾਤਾਂ ਕਰਨ ਦਾ ਮਕਸਦ ਇਹ ਸੀ ਕਿ ਤੁਹਾਨੂੰ ਇਹ ਪਰਿਵਾਰ ਦਾ ਦੁੱਖ, ਇਹਨਾਂ ਦਾ ਦਰਦ, ਇਹਨਾਂ ਦੇ ਹਾਲਾਤ, ਇਹਨਾਂ ਦੀ ਸਥਿਤੀ ਦੱਸ ਸਕੀਏ। ਇਹ ਰਣੀਆਂ ਪਿੰਡ ਹੈ ਬੇਬੇ ਹੁਣਾਂ ਦਾ, ਜਿੱਥੇ ਇਹ ਇਹਨਾਂ ਦਾ ਘਰ ਹੈ। ਨਾਲ ਦੇ ਪਿੰਡ ਨੇ ਜਿਹੜੇ ਗਿੱਲ ਪਿੰਡ ਲੁਧਿਆਣੇ ਦਾ ਸਭ ਤੋਂ ਮਹਿੰਗਾ ਪਿੰਡ ਹੈ, ਜਿੱਥੋਂ ਦੀ ਜ਼ਮੀਨ, ਸੰਗੋਵਾਲ ਹੋ ਗਿਆ, ਆਲਮਗੀਰ ਸਾਹਿਬ ਹੋ ਗਿਆ, ਇਹ ਆਲੇ ਦੁਆਲੇ ਦੇ ਜਿਹੜੇ ਇਹਨਾਂ ਦੇ ਪਿੰਡ ਨੇ, ਇਹਨਾਂ ਦੇ ਪਿੰਡਾਂ ਦੀ ਵੀ ਜ਼ਮੀਨ, ਬੇਬੇ ਦੇ ਪਿੰਡ ਦੀ ਜ਼ਮੀਨ ਦੇ ਵੀ ਕਰੋੜਾਂ ਰੁਪਏ ਦਾ ਭਾਅ ਹੈ ਜਿਹੜਾ ਉਹ ਲੱਖਾਂ ਕਰੋੜਾਂ ਦੇ ਵਿੱਚ ਹੈ। ਤੇ ਕਿਸੇ ਔਖੇ ਸਮਿਆਂ 'ਚ, ਭਲੇ ਵੇਲਿਆਂ 'ਚ ਜਿਹੜੀ ਇਹਨਾਂ ਦੀ ਜ਼ਮੀਨ ਨਹੀਂ ਰਹੀ, ਭਾਵੇਂ ਕੁਝ ਵੀ ਕਾਰਨ ਬਣੇ ਹੋਣ, ਪਰ ਅੱਜ ਦੇ ਜਿਹੜੇ ਹਾਲਾਤ ਨੇ ਉਹ ਰੋਟੀ ਲਈ ਇਹ ਤਰਸ ਰਹੇ ਨੇ, ਜ਼ਿੰਦਗੀ ਜਿਉਣ ਲਈ ਲੜ ਰਹੇ ਨੇ। ਸੋ ਆਪਾਂ ਇਹ ਜਿਹੇ ਪਰਿਵਾਰ ਦਾ ਸਾਥ ਜ਼ਰੂਰ ਦਈਏ, ਇਹਨਾਂ ਦੇ ਨਾਲ ਖੜੀਏ। ਆਇਓ ਜ਼ਰੂਰ, ਬੇਬੇ ਨਾਲ ਦੁੱਖ ਵੰਡਾਇਓ, ਕੋਸ਼ਿਸ਼ ਕਰਿਓ ਇਹਨਾਂ ਤੱਕ ਆ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਿਓ। ਬੇਬੇ, ਕੋਈ ਮੋਬਾਈਲ ਨੰਬਰ ਹੈ ਜਿਹਦੇ ਨਾਲ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੇ?
ਨਾ ਨਾ ਪੁੱਤ, ਉਹ ਮੁੰਡੇ ਦੋਹਤੇ ਉਹ ਆ ਜਾਂਦਾ, ਉਹ ਕਰ ਲੈਂਦਾ ਗੱਲ।
ਚਲੋ ਬੋਲੋ ਫਿਰ ਨੰਬਰ ਜਿਹੜੇ ਤੇ ਤੁਹਾਨੂੰ ਕੋਈ ਮਿਲਣਾ ਚਾਹੇ।
62 84 60 91 27।
ਹਾਂ, 6284609127, ਇਹ ਨੰਬਰ ਤੁਹਾਡੇ ਦੋਹਤੇ ਦਾ?
ਹਾਂ ਪੁੱਤ, ਦੋ।
ਇਹ ਬੇਬੇ ਦੇ ਦੋਹਤੇ ਦਾ ਨੰਬਰ ਆ ਤੇ ਤੁਸੀਂ ਕੋਈ ਵੀ ਇਹਨਾਂ ਨਾਲ ਗੱਲਬਾਤ ਕਰਨੀ ਆ, ਆਪ ਆਇਓ, ਦੇਖਿਓ ਮਾਹੌਲ, ਦੇਖਿਓ, ਗੱਲਬਾਤ ਕਰਿਓ, ਆਪਣੀ ਕਸਵੱਟੀ ਤੇ ਪਰਖਿਓ, ਫਿਰ ਜੋ ਤੁਹਾਨੂੰ ਸਹੀ ਲੱਗਿਆ ਹੱਥੀਂ ਇਹਨਾਂ ਦਾ ਤੁਸੀਂ ਸਾਥ ਦੇਣਾ ਚਾਹੁੰਦੇ ਹੋ ਤਾਂ ਆਪ ਦੇ ਕੇ ਜਾਇਓ। ਮੋਬਾਈਲ ਨੰਬਰ ਇਹਨਾਂ ਦੇ ਦੋਹਤੇ ਦਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਇੱਥੇ ਆ ਸਕਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ। ਰਣੀਆਂ ਪਿੰਡ ਹੈ। ਬੇਬੇ, ਕੀ ਕਹਿਣਾ ਚਾਹੋਗੇ ਤੁਸੀਂ ਦੇਖਣ ਵਾਲਿਆਂ ਨੂੰ? ਕੁਝ ਕਹਿਣਾ ਚਾਹੁੰਦੀ ਹੈ ਬੇਬੇ?
ਪੁੱਤ ਮੈਂ ਕਹਿੰਦੀ ਹਾਂ ਵੀ ਮੈਨੂੰ ਰਾਸ਼ਨ ਪਾਣੀ, ਆਹ ਮੰਜੇ ਨਹੀਂ ਹੈਗੇ, ਮੰਜੇ ਟੁੱਟੇ ਪਏ ਨੇ, ਰਜਾਈਆਂ ਨਹੀਂ, ਉਹ ਦੋ ਕੁ ਗੱਦੇ ਜੇ ਉਹ ਵੀ ਕੋਈ ਦੇ ਗਿਆ, ਇਹ ਮੁੰਡਾ ਹੀ ਦੇ ਗਿਆ ਤੀ, ਦੋਹਤਾ ਹੀ ਦੇ ਗਿਆ ਤੀ ਮੇਰੇ ਗੱਦੇ।
ਅੱਛਾ,
ਇਹ ਉਹ ਦੋ ਗੱਦੇ ਜੇ ਨੇ, ਚਲੋ ਇੱਕ ਅਸੀਂ ਉਹ ਮੰਜੇ 'ਤੇ ਵਿਛਾ ਕੇ ਪੈ ਜਾਂਦੀ ਹਾਂ ਮੈਂ, ਇਹ ਮੁੰਡਾ ਮੇਰਾ ਇਹਦੇ 'ਤੇ ਪੈ ਜਾਂਦਾ ਇਹ ਮੰਜੇ 'ਤੇ।
ਖੈਰ ਕੋਈ ਗੱਲ ਨਹੀਂ, ਪਰਮਾਤਮਾ ਭਲੀ ਕਰੂਗਾ, ਤੁਸੀਂ ਹੌਸਲਾ ਨਾ ਛੱਡਿਓ ਤੇ ਤੁਹਾਡਾ ਦੁੱਖ ਦਰਦ ਹੈ ਜਿਹੜਾ ਉਹ ਆਪਾਂ ਸਾਰਿਆਂ ਨਾਲ ਸਾਂਝਾ ਕਰ ਲਿਆ ਤੇ ਜ਼ਰੂਰ ਭੈਣ ਭਾਈ ਤੁਹਾਡੀ ਬਾਂਹ ਫੜਨਗੇ। ਦੋਸਤੋ, ਜਿਵੇਂ ਬੇਬੇ ਨੇ ਕਿਹਾ ਕਿ ਸਿਰਫ ਸਾਨੂੰ ਸੌਣ ਲਈ ਮੰਜੇ, ਕੱਪੜਿਆਂ ਤੇ ਰਾਸ਼ਨ ਦੀ ਲੋੜ ਹੈ। ਕਹਿੰਦੀ ਕਿਤੇ 10-10 ਹਜ਼ਾਰ, 20-20 ਹਜ਼ਾਰ ਮੇਰੇ ਕੋਲੇ ਹੁੰਦਾ ਸੀ, ਅੱਜ 10 ਪੈਸੇ ਵੀ ਨਹੀਂ ਹੈ। ਇਹ ਹਾਲਾਤ ਨੇ ਪੰਜਾਬ ਦੀ ਇੱਕ ਮਾਂ ਦੇ। ਕੋਸ਼ਿਸ਼ ਕਰਿਓ ਬਈ ਜ਼ਰੂਰ ਇਸ ਬੇਬੇ ਦਾ ਸਾਥ ਦਿਓ ਤੇ ਇਸ ਪਰਿਵਾਰ ਦਾ ਸਹਾਰਾ ਬਣੀਏ। ਸਾਡੀ ਇਹ ਕੋਸ਼ਿਸ਼ ਸੀਗੀ। ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਬੇਬੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਸਾਰਿਆਂ ਨੂੰ।